ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਮੈਂ ਸਤਨਾਮ ਕੌਰ ਚਾਨਾ, ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਇੱਕ ਹੋਰ ਨਵੀਂ ਸ਼ਖਸੀਅਤ ਦੇ ਨਾਲ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ, ਜਿਨ੍ਹਾਂ ਨੇ ਆਪਣੀ ਜੌਬ ਇੱਕ ਛੋਟੇ ਜਿਹੇ ਮੈਡੀਕਲ ਤੋਂ ਸ਼ੁਰੂ ਕਰਕੇ, ਜਿੱਥੇ ਉਹਨਾਂ ਨੂੰ ਸੈਲਰੀ 500-700 ਰੁਪਏ ਮਿਲਦੀ ਸੀ, ਉੱਥੋਂ ਜੌਬ ਸ਼ੁਰੂ ਕਰਕੇ ਇੱਕ ਹਾਈ ਲੈਵਲ ਦੀ, ਇੱਕ ਵਧੀਆ ਪੈਕੇਜ ਦੀ ਹੁਣ ਉਹ ਜੌਬ ਕਰ ਰਹੇ ਆ। ਉਹ ਆਪਣੀ life ਦਾ ਆਪਾਂ ਨੂੰ ਸਟਰਗਲ ਦੱਸਣਗੇ। ਜਿਵੇਂ ਅਸੀਂ ਛੋਟੇ ਜਿਹੇ ਮੁਸੀਬਤਾਂ ਤੋਂ ਘਬਰਾ ਜਾਂਦੇ ਹਾਂ ਕਈ ਵਾਰੀ, ਕਈ ਵਾਰੀ ਸਾਨੂੰ ਲੱਗਦਾ ਕਿ ਸਾਰੀਆਂ ਮੁਸੀਬਤਾਂ ਸਾਡੇ ਕੋਲ ਹੀ ਆ ਰਹੀਆਂ ਏ। ਜਦੋਂ ਵੀ ਅਸੀਂ ਆਪਣੀ life ਨੂੰ ਸ਼ੁਰੂ ਕਰਦੇ ਹਾਂ ਤਾਂ ਇਹ ਔਕੜਾਂ ਮੁਸੀਬਤਾਂ ਹਰ ਇੱਕ ਨੂੰ ਆਉਂਦੀਆਂ ਏ। ਅਸੀਂ ਅੱਜ ਜਾਣਦੇ ਹਾਂ, ਮਿਲਦੇ ਹਾਂ ਉਹਨਾਂ ਨੂੰ। ਅੱਜ ਸਾਡੇ ਸਟੂਡੀਓ ਦੇ ਵਿੱਚ ਆਏ ਆ ਜੀ ਲਵਲੀ ਸਿੰਘ ਜੀ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਜ਼ਿੰਦਗੀ ਦੇ ਐਕਸਪੀਰੀਅੰਸ ਨੂੰ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਸਟੂਡੀਓ ਦੇ ਵਿੱਚ ਆਉਣ ਦੇ ਲਈ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ ਸਰ, ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕਿੱਥੋਂ ਤੁਸੀਂ ਆਪਣੀ life ਦੀ ਸਟਾਰਟਿੰਗ ਕੀਤੀ, ਕਿੰਨੀ ਕੁ ਤੁਸੀਂ ਸਟੱਡੀ ਕੀਤੀ, ਤੇ ਜਿਵੇਂ ਤੁਸੀਂ ਸਾਨੂੰ ਪਹਿਲਾਂ ਦੱਸਿਆ ਕਿ ਤੁਸੀਂ ਆਪਣੀ ਜਿਹੜੀ ਜੌਬ ਆ ਉਹ ਇੱਕ 6-700 ਰੁਪਏ ਤੋਂ ਸ਼ੁਰੂ ਕੀਤੀ ਸੀ ਤੇ ਅੱਜ ਤੁਸੀਂ ਇੱਕ ਬਹੁਤ ਅੱਛੇ AMC company ਦੇ ਵਿੱਚ ਬਹੁਤ ਅੱਛੇ ਪੈਕੇਜ ਤੇ ਹੋ।
ਬਿਲਕੁਲ ਜੀ। ਬਿਲਕੁਲ।
ਤੁਸੀਂ ਆਪਣੀ ਸਾਰੀ ਜਰਨੀ ਦੇ ਥਰੂ ਸਾਨੂੰ ਦੱਸੋ ਕਿ ਸਾਡੇ ਦੇਖਣ ਵਾਲਿਆਂ ਨੂੰ ਤੁਹਾਡਾ ਪੋਡਕਾਸਟ ਦੇਖ ਕੇ ਕੋਈ motivation ਮਿਲਣ ਤੇ ਉਹਨਾਂ ਨੂੰ ਲੱਗੇ ਕਿ ਹਾਂ, ਜੇ ਕੋਈ ਥੋੜੀ ਬਹੁਤੀ ਜ਼ਿੰਦਗੀ ਦੇ ਵਿੱਚ ਹਰ ਇੱਕ ਦੀ life ਦੇ ਵਿੱਚ ਥੋੜਾ ਬਹੁਤਾ ਸਟਰਗਲ ਹੁੰਦਾ ਹੈ, ਕਿ ਕਿਵੇਂ ਅਸੀਂ ਉਹਨਾਂ ਨੂੰ ਸਾਈਡ ਤੇ ਰੱਖ ਕੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾ ਸਕਦੇ ਹਾਂ।
ਠੀਕ ਹੈ। ਪਹਿਲੀ ਵਾਰ ਤਾਂ ਗੱਲ ਤੇ ਧੰਨਵਾਦ ਜੀ ਤੁਹਾਨੂੰ ਸਾਨੂੰ ਇੱਥੇ ਇਨਵਾਈਟ ਕਰਨ ਲਈ।
Thank
ਮੈਂ ਗੱਲ ਦੱਸਣਾ ਚਾਹੁੰਦਾ, ਅਸੀਂ ਵੀ ਜੋ ਬਿਲੋਂਗ ਕਰਦੇ ਹਾਂ ਉਹ ਦਸੂਹਾ ਮੁਕੇਰੀਆਂ ਸਾਈਡ ਤੋਂ ਵਿਲੇਜ ਹੈ, ਪਿੰਡ ਹੈ ਪੰਡੋਰੀ, ਮੈਂ ਉੱਥੋਂ ਬਿਲੋਂਗ ਕਰਦਾ, ਪਰ ਅਸੀਂ ਸਟਾਰਟਿੰਗ ਤੋਂ ਹੀ ਲੁਧਿਆਣੇ ਹੀ ਰਹਿ ਰਹੇ ਹਾਂ।
ਜੀ।
ਮੇਰੇ ਫਾਦਰ ਇੱਥੇ ਜੋਬ ਕਰਦੇ ਸੀ। ਠੀਕ ਹੈ, ਹੁਣ ਵੀ ਫਾਦਰ ਨਾਲ ਹੀ ਆ, ਸਾਡੇ ਫੈਮਿਲੀ ਅਸੀਂ ਨਾਲ ਹੀ ਸਟਾਰਟਿੰਗ ਤੋਂ ਹੀ ਮਤਲਬ ਆਪਾਂ ਇੱਥੇ ਰਹਿ ਰਹੇ ਹਾਂ। ਮੇਰੀ ਸਕੂਲਿੰਗ ਸਾਰੀ ਇੱਥੋਂ ਆ। ਠੀਕ ਹੈ, ਤੇ ਜਦੋਂ ਮੈਂ ਤੁਹਾਨੂੰ ਆਪਣੀ ਥੋੜਾ life ਦਾ ਦੱਸ ਦਿੰਦਾ। ਜਿਵੇਂ ਆਪਾਂ ਜਦੋਂ ਮੈਂ 6th class 'ਚ ਪੜ੍ਹਦਾ ਸੀ ਨਾ, ਤੇ ਅਸੀਂ ਲੁਧਿਆਣੇ ਮੇਨ ਸਿਟੀ ਸ਼ਹਿਰ ਦੇ ਬਿਲਕੁਲ ਕਲੋਕ ਟਾਵਰ ਦੇ ਕੋਲ ਰਹਿੰਦੇ, ਘੰਟਾ ਘਰ ਦੇ ਕੋਲ। ਠੀਕ ਹੈ ਜੀ, ਉੱਥੇ ਨਾ ਅਸੀਂ ਸਕੂਲ ਨੇੜੇ ਪੈਂਦਾ ਸੀ, ਅਸੀਂ ਦੂਰ ਜਾ ਨਹੀਂ ਸਕਦੇ ਕਿਉਂਕਿ ਸਾਡੇ ਕੋਲ ਕੋਈ ਕਨਵੈਂਸ ਨਹੀਂ ਸੀ। ਮੇਰੇ ਫਾਦਰ ਸਾਈਕਲ ਤੇ ਜਾਂਦੇ ਸੀ। ਠੀਕ ਹੈ, ਤੇ ਮਦਰ ਹਾਊਸ ਵਾਈਫ ਹੀ ਰਹੇ ਮੇਰੇ ਸਟਾਰਟਿੰਗ ਤੋਂ ਹੀ। ਤੇ ਅਸੀਂ ਹੁਣ ਕਿ ਸਕੂਲ ਸ਼ੁਰੂ ਕੀਤਾ ਜਾਣਾ ਤੇ ਉਹਦੇ ਪੈਸਾ ਹੁੰਦਾ ਸੀ ਕਿ ਅਸੀਂ ਘਰੋਂ ਪੈਸਾ ਮੰਗਣਾ ਤੇ ਪੈਸਾ ਸਾਨੂੰ ਮਿਲਣਾ ਮਤਲਬ ਉਹੀ 2 ਰੁਪਏ, 5 ਰੁਪਏ ਇੰਨੇ ਮਿਲਦੇ ਸੀ ਖਰਚਣ ਨੂੰ। ਤੇ ਆਹ ਪੈਸਾ ਕਮਾਉਣਾ ਵਾ ਆਪਣੇ, ਅਸੀਂ ਫਾਦਰ ਨੂੰ ਦੇਖਿਆ ਇੰਨਾ ਸਟਰਗਲ ਕਰਦੇ ਨੇ। ਠੀਕ ਹੈ, ਤੇ ਅਸੀਂ ਵੀ ਚਾਹੁੰਦੇ ਕਿ ਅਸੀਂ ਪੈਸਾ ਕਮਾਈਏ, ਆਪਣੇ ਫਾਦਰ ਨੂੰ, ਮਦਰ ਨੂੰ ਮਤਲਬ ਲਿਆ ਕੇ ਦਈਏ ਪੈਸਾ ਵੀ। ਉਸ ਟਾਈਮ ਮੈਂ ਨਾ ਇੱਕ ਦਿਨ ਸਕੂਲੋਂ ਵਾਪਸ ਆ ਰਿਹਾ ਸੀ ਤੇ ਸਾਡੇ ਨਾਲ ਉੱਥੇ ਇੱਕ ਮੈਡੀਕਲ ਸਟੋਰ ਹਸਪੀਟਲ ਆ, ਕਪੂਰ ਹਸਪੀਟਲ ਆ, ਠੀਕ ਹੈ ਜੀ। ਉੱਥੇ ਨਾ ਬੋਰਡ ਲੱਗਾ ਹੋਇਆ ਸੀ ਕਿ ਇੱਥੇ ਕੰਮ ਕਰਨ ਵਾਲੇ ਮੁੰਡੇ ਦੀ ਲੋੜ ਹੈ। ਠੀਕ ਹੈ, ਤੇ ਉੱਥੇ ਮੈਂ ਮੁੰਡੇ ਵੀ ਦੇਖਦਾ ਸੀ, ਮੇਰੀ ਉਮਰ ਦੇ ਵੀ ਮੁੰਡੇ ਕੰਮ ਕਰਦੇ ਸੀ।
ਓਕੇ, ਕਿਹੜੀ ਕਲਾਸ 'ਚ ਸੀ ਉਸ ਟਾਈਮ?
ਉਦੋਂ ਮੈਂ 6th class 'ਚ ਸੀ। ਤੇ ਮੈਂ ਕਿਹਾ ਲਵਲੀ ਯਾਰ, ਕੰਮ ਕਰਨਾ, ਪੈਸਾ ਕਮਾ ਕੇ ਦੇਣਾ, ਕੋਈ ਗੱਲ ਨਹੀਂ, ਫਾਦਰ ਨੂੰ ਸਪੋਰਟ, ਆਪਣੇ ਪੇਰੈਂਟਸ ਨੂੰ ਸਪੋਰਟ ਕਰਨੀ ਹੈ।
ਓਕੇ, ਉਸ ਦਿਨ ਹੀ ਤੁਹਾਡੇ ਮਾਈਂਡ ਦੇ ਵਿੱਚ ਉਸ ਬ੍ਰੋਸ਼ਰ ਨੂੰ ਦੇਖ ਕੇ ਇੱਕ ਵਾਰੀ
ਬਿਲਕੁਲ, ਆਪਾਂ ਉਸ ਚੀਜ਼ ਨੂੰ ਨਾ ਮਤਲਬ ਦਿਮਾਗ 'ਚ ਆਇਆ ਕਿ ਨਹੀਂ ਯਾਰ, ਫਾਦਰ ਨੂੰ, ਮਦਰ ਨੂੰ ਸਪੋਰਟ ਕਰਨੀ ਆ। ਅਸੀਂ ਮਾੜਾ ਟਾਈਮ ਦੇਖਿਆ। ਸਾਡੇ ਕੋਲ, ਅਸੀਂ ਜਿੱਥੇ ਰਹਿੰਦੇ ਸੀ ਰੈਂਟ ਤੇ, ਉਹ ਇੱਕ ਸਿੰਗਲ ਕਮਰਾ ਸੀ, ਮਤਲਬ ਤੁਸੀਂ ਲਾ ਲਓ ਉਹ 'ਚ ਆਪਣਾ ਪੇਟੀ, ਬੈੱਡ, ਫਰਿੱਜ ਵਗੈਰਾ, ਕਿਚਨ ਸੀ।
ਸਾਰਾ ਕੁਝ ਇੱਕ ਹੀ ਰੂਮ ਦੇ ਵਿੱਚ?
ਇੱਕ ਰੂਮ 'ਚ ਸੀ। ਮੈਂ, ਮੇਰੀ ਸਿਸਟਰ, ਪੇਰੈਂਟਸ, ਅਸੀਂ ਇੱਕੋ ਰੂਮ 'ਚ ਸੌਂਦੇ ਸੀ। ਕਈ ਵਾਰ ਹੁਣ ਦੇਖੋ, ਮਾਪਿਓ ਤਾਂ ਆਪਣੇ ਬੱਚੇ ਨੂੰ ਹਮੇਸ਼ਾ ਥੱਲੇ ਵੀ ਨਹੀਂ ਸੌਣ ਦਿੰਦੇ। ਠੀਕ ਹੈ, ਸਾਨੂੰ ਉੱਪਰ ਸੌਂਦੇ ਸੀ, ਆਪ ਥੱਲੇ ਸੌਂਦੇ ਸੀ।
ਹਾਂ, ਇਹ ਚੀਜ਼ਾਂ ਤੁਸੀਂ ਦੇਖ ਰਹੇ ਸੀ ਆਪਣੀ
ਬਿਲਕੁਲ, ਉਹ ਚੀਜ਼ਾਂ ਮਤਲਬ ਫੀਲ ਹੁੰਦੀਆਂ ਸੀ ਕਿ ਨਹੀਂ ਯਾਰ, ਮਤਲਬ ਉਮਰ ਕੁਛ ਨਹੀਂ ਸੀ ਉਸ ਟਾਈਮ, ਬਟ ਦਿਖਦਾ ਸੀ ਕਿ ਨਹੀਂ ਯਾਰ, ਕਿ ਗਲਤ ਹੈ, ਮਤਲਬ ਫਾਦਰ। ਮੈਂ ਕੋਸ਼ਿਸ਼ ਕਰਦਾ ਕਿ ਮੈਂ ਪਾਪਾ ਨੂੰ ਕਹਿੰਦਾ ਸੀ, ਪਾਪਾ ਜੀ, ਤੁਸੀਂ ਥੱਲੇ ਨਾ ਸੋਵੋ, ਉੱਪਰ ਸੋ ਜਾਓ, ਕੋਈ ਨਹੀਂ, ਮੈਂ ਸੋ ਜਾਊਂਗਾ ਥੱਲੇ, ਮੈਨੂੰ ਕੋਈ ਚੱਕਰ ਨਹੀਂ ਹੈਗਾ। ਤੇ ਪਾਪਾ ਕਹਿੰਦੇ, ਨਹੀਂ ਨਹੀਂ, ਤੂੰ ਪਾਗਲ ਹੋ ਗਿਆ। ਮੈਂ ਕਿਹਾ, ਦੇਖ ਲੂੰਗਾ ਆਪਣਾ। ਮੈਂ ਕਿਹਾ, ਚਲੋ ਠੀਕ ਆ, ਉਸ ਟਾਈਮ ਤੇ ਦੇਖਦਾ। ਫਿਰ ਉਸ ਟਾਈਮ ਤੋਂ ਪਾਪਾ ਨਾਲ ਮੈਂ ਗੱਲ ਕੀਤੀ, ਮੈਂ ਪਾਪਾ ਜੀ, ਮੈਂ ਨਾ ਬੋਰਡ ਦੇਖਿਆ ਸੀ ਉੱਥੇ, ਪੜ੍ਹਿਆ ਤੇ ਪੰਜਾਬੀ 'ਚ ਲਿਖਿਆ ਹੋਇਆ ਸੀ। ਤੇ ਮੈਂ ਪਾਪਾ ਨੂੰ ਕਿਹਾ, ਪਾਪਾ ਜੀ, ਮੈਂ ਜੌਬ ਕਰਨੀ ਆ। ਤੇ ਪਾਪਾ ਕਹਿੰਦੇ ਕਿ ਦੇਖ ਲਾ, ਕੀ ਲੋੜ ਆ, ਮੈਂ ਦੇਖ ਲੂੰਗਾ ਆਪਣਾ।
ਹਾਂ, ਪੇਰੈਂਟਸ ਤਾਂ ਕਹਿੰਦੇ ਹੀ ਆ ਨਾ, ਐਜ਼ ਅ ਫਾਦਰ ਉਹਨਾਂ ਨੇ ਤੁਹਾਨੂੰ ਇੱਕ ਬਿਲਕੁਲ ਬਿਲਕੁਲ
ਬੱਚੇ ਦੀ ਉਮਰ ਹੀ ਕੀ ਹੈ, ਕੀ ਕੀ ਕੰਮ ਕਰੇਗਾ ਇਸ ਉਮਰ 'ਚ ਵਿਚਾਰਾ, ਕਿੱਥੇ ਧੱਕੇ ਖਾਏਗਾ।
ਹਾਂਜੀ ਹਾਂ।
ਪਰ ਮੈਂ ਫਾਦਰ ਨੂੰ ਰਿਕੁਐਸਟ ਕੀਤੀ, ਫਾਦਰ ਮੇਰੇ ਮੰਨੇ। ਫਾਦਰ ਨੇ ਉੱਥੇ ਜਾ ਕੇ ਗੱਲ ਕੀਤੀ ਕਿ ਮੇਰਾ ਬੇਟਾ ਜੌਬ ਕਰਨਾ ਚਾਹੁੰਦਾ ਇੱਥੇ ਮੈਡੀਕਲ ਸਟੋਰ ਤੇ। ਉਹ ਕਹਿੰਦੇ, ਉਹਨਾਂ ਨੇ ਵੀ ਕਹਿੰਦੇ ਭੇਜ ਦਿਓ। ਫਿਰ ਉਹਨਾਂ ਕੋਲ ਮੈਂ ਗਿਆ, ਉਹਨਾਂ ਨਾਲ ਮੈਂ ਸਕੂਲ ਟਾਈਮਿੰਗ ਸੀ ਮੇਰੀ 8 ਤੋਂ 2 ਵਜੇ ਤੱਕ।
ਅੱਛਾ ਜੀ।
ਤੇ 8 ਤੋਂ ਲੈ ਕੇ 2 ਵਜੇ ਤੱਕ ਸਕੂਲ, ਉਸ ਤੋਂ ਬਾਅਦ ਘਰੇ ਆਉਣਾ। 15 ਮਿੰਟ 'ਚ ਘਰੇ ਪਹੁੰਚ ਜਾਂਦਾ ਸੀ, ਭੱਜ ਕੇ ਜਾਂਦਾ ਸੀ ਤੇ ਕਿ ਜੌਬ ਤੇ ਜਾਣਾ ਹੁੰਦਾ ਸੀ ਮਨ 'ਚ ਕਿ ਯਾਰ ਨਹੀਂ, ਜੌਬ ਤੇ ਜਾਣਾ।
ਹਾਂ ਬਿਲਕੁਲ।
ਤੇ ਜੌਬ ਤੇ ਗਏ, ਘਰੇ ਆਉਣਾ, ਬੈਗ ਸੁੱਟਣਾ, ਰੋਟੀ ਖਾਣੀ। ਰੋਟੀ ਅੱਗੇ ਖਾਂਦੇ ਸੀ ਆਪਾਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਫੁਲਕੇ। ਉਸ ਟਾਈਮ ਖਾਣਾ ਇੱਕ ਫੁਲਕਾ ਕਿ ਨਹੀਂ ਯਾਰ, ਦੁਕਾਨ ਤੇ ਜਾਣਾ।
ਜੌਬ ਤੇ ਜਾਣ ਦੀ ਥੋੜੀ ਜਿਹੀ।
ਜੌਬ ਤੇ ਜਾਣਾ, ਦੁਕਾਨ ਤੇ ਜਾਣਾ। ਡੇਲੀ ਹੁੰਦਾ। ਫਿਰ 3 ਵਜੇ, 2:30 ਵਜੇ, 2:45 ਵਜੇ ਦੇ ਕਰੀਬ ਦੁਕਾਨ ਤੇ ਜਾਣਾ, ਉਹਨਾਂ ਨਾਲ ਕੰਮ ਕਰਨਾ ਔਰ ਕੰਮ ਸਿੱਖਣਾ। ਹੁਣ ਉੱਥੇ ਕੀ ਹੈ ਕਿ ਬੇਸਿਕਲੀ ਮੈਡੀਕਲ ਸਟੋਰ ਤੇ ਜਾਵਾਂਗੇ ਨਾ, ਉੱਥੇ ਬਾਕਸ ਵਗੈਰਾ ਲੱਗੇ ਹੁੰਦੇ। ਉਹ ਕਹਿੰਦੇ ਕਿ ਤੁਸੀਂ ਕੰਮ ਐਦਾਂ ਨਹੀਂ ਸਿੱਖ ਸਕਦੇ, ਕਲਾਇੰਟ ਦੀ, ਡਾਕਟਰ ਦੀ ਪਰਚੀ ਪੜ੍ਹ ਕੇ ਤੁਸੀਂ ਪੜ੍ਹ ਨਹੀਂ ਸਕਦੇ। ਉਹ ਕਹਿੰਦੇ ਤੁਸੀਂ ਬਾਕਸ ਸਾਫ਼ ਕਰੋ। ਠੀਕ ਹੈ, ਉੱਥੇ ਮੈਡੀਸਨ ਦੇ ਨਾਮ ਲਿਖੇ ਆ, ਮੈਡੀਸਨ ਦੇ ਨਾਮ ਪੜ੍ਹੋ।
ਸਟਾਰਟਿੰਗ ਦੇ ਉੱਪਰ ਤਾਂ
ਠੀਕ ਹੈ, ਉਹ ਮਤਲਬ ਪ੍ਰੋਪਰ ਵੱਡੀ ਦੁਕਾਨ ਸੀ, ਆਪਾਂ ਉਹ ਪੂਰੀ ਦੁਕਾਨ ਸਾਫ਼ ਕੀਤੀ, ਕਪੜਾ ਮਾਰ ਕੇ, ਡੱਬੇ 'ਚੋਂ ਦਵਾਈਆਂ ਕੱਢ ਕੇ, ਜਿਹੜੀ ਐਕਸਪਾਇਰੀ ਮੈਡੀਸਨ ਆ ਉਹ ਬਾਹਰ ਕੱਢੀਆਂ ਸੀ। ਠੀਕ ਹੈ, ਤਕਰੀਬਨ 3 ਕੁ 4 ਮਹੀਨੇ, 3 ਕੁ ਮਹੀਨੇ ਮੈਂ ਇੱਦਾਂ ਹੀ ਕੰਮ ਕੀਤਾ। ਮੈਂ ਕੋਈ ਕਸਟਮਰ ਅਟੈਂਡ ਨਹੀਂ ਕੀਤਾ ਕਿਉਂਕਿ ਮੈਨੂੰ ਨਹੀਂ ਪਤਾ ਸੀ ਮੈਡੀਸਨ ਦਾ। ਠੀਕ ਹੈ, ਤੇ ਅਸੀਂ ਉਹ ਕਰਦੇ ਰਹੇ। ਮੈਨੂੰ ਜਦੋਂ ਸੈਲਰੀ ਮੈਨੂੰ 3 ਮਹੀਨੇ ਮਿਲੀ ਨਹੀਂ। ਮੈਂ ਹਰ ਮਹੀਨੇ ਗੱਲ ਕਰਦਾ ਸੀ ਕਿ ਸਰ, ਮੈਡੀਸਨ ਸੈਲਰੀ, ਸੌਰੀ, ਮੈਂ ਕਿਹਾ, ਸੈਲਰੀ ਸਰ। ਸੈਲਰੀ ਤੈਨੂੰ ਕੰਮ ਤੇ ਆਉਂਦੀ ਨਹੀਂ ਪੁੱਤ ਅਜੇ। ਪੁੱਤ, ਜਦੋਂ ਤੂੰ ਕੰਮ ਸਿੱਖ ਜਾਏਗਾ, ਜਦੋਂ ਤੂੰ ਕਸਟਮਰ ਅਟੈਂਡ ਕਰਨਾ ਸਿੱਖ ਜਾਏਗਾ।
ਓਕੇ, ਉਸ ਟਾਈਮ ਤੁਸੀਂ ਡੀਮੋਟੀਵੇਟ ਜੇ ਨਹੀਂ ਸੀ ਹੁੰਦੇ ਵੀ ਹਾਂ, ਮੈਂ ਆਪਣੇ ਸਕੂਲ ਦਾ ਟਾਈਮ ਵੀ ਕੱਢ ਕੇ ਇੱਧਰ ਆਉਣਾ ਹੈ, ਤਾਂ ਵੀ ਹਜੇ 2-3 ਮਹੀਨੇ ਸੈਲਰੀ ਵੀ ਨਹੀਂ ਮਿਲੀ, ਉਦੋਂ ਤਾਂ ਕਦੇ ਮਾਈਂਡ ਦੇ ਵਿੱਚ ਇਦਾਂ ਨਹੀਂ ਆਇਆ?
ਨਹੀਂ, ਡੀਮੋਟੀਵੇਟ ਨਹੀਂ ਆਇਆ। ਮੇਰੇ ਨਾਲ ਇੱਕ ਫਰੈਂਡ ਸੀ ਉੱਥੇ, ਜਿਹੜਾ ਮੇਰਾ ਬਣਿਆ ਸੀ, ਉਹਨੇ ਮੈਨੂੰ ਕਿਹਾ, ਕਹਿੰਦਾ ਕਿ ਤੂੰ ਡੀਮੋਟੀਵੇਟ ਨਹੀਂ ਹੋਣਾ ਇੱਥੇ। ਇੱਥੇ ਸੁੱਟਣ ਵਾਲੇ, ਥੱਲੇ ਸੁੱਟਣ ਵਾਲੇ ਬਹੁਤ ਆ। ਠੀਕ ਹੈ, ਤੂੰ ਆਪਣਾ ਕੰਮ ਦੇਖ। ਠੀਕ ਹੈ, ਤੂੰ ਇਹ ਦੇਖ, ਜਿਹੜੇ ਤੇਰੇ ਨਾਲ ਦੇ ਆ, ਉਹ ਇਹ ਸੋਚਦੇ ਹੋਣਗੇ ਕਿ ਇਹ ਸਾਡੇ ਤੋਂ ਵੱਧ ਕੰਮ ਕਰ ਰਹੇ ਆ ਜਾਂ ਸਾਡੇ ਤੋਂ ਜ਼ਿਆਦਾ ਕਰ ਰਹੇ ਆ, ਸਾਡੇ ਤੋਂ ਵੱਧ ਤਨਖਾਹ ਨਾ ਲੈ ਜਾਵੇ।
ਬਿਲਕੁਲ ਬਿਲਕੁਲ
ਠੀਕ ਹੈ, ਉਹ ਤੈਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕਰੂਗੇ, ਪਰ ਤੂੰ ਆਉਣਾ ਨਹੀਂ, ਕੋਈ ਨਹੀਂ, 3 ਮਹੀਨੇ ਕਹਿੰਦਾ ਕਰ ਕੰਮ, ਕੋਈ ਨਹੀਂ, ਕਹਿੰਦਾ ਬਾਕੀ ਮੈਂ ਗੱਲ ਕਰੂੰਗਾ। ਬਟ ਮੈਨੂੰ 6 ਮਹੀਨੇ ਸੈਲਰੀ ਨਹੀਂ ਮਿਲੀ।
ਅੱਛਾ ਜੀ।
ਫਿਰ ਮੈਂ ਫਿਰ ਵੀ ਆਪਣਾ ਮਨ ਲਗਾ ਕੇ ਪੂਰਾ ਕੰਮ ਕੀਤਾ ਕਿ ਨਹੀਂ ਯਾਰ, ਪੈਸਾ ਅੱਜ ਨਹੀਂ ਮਿਲੂਗਾ, 2 ਮਹੀਨੇ ਨੂੰ ਮਿਲੂਗਾ, 3 ਮਹੀਨੇ ਮਿਲੂਗਾ, ਕੋਈ ਚੱਕਰ ਨਹੀਂ। ਫਿਰ ਜਦੋਂ ਉਹਨਾਂ ਨੇ 6 ਮਹੀਨੇ ਬਾਅਦ ਮੈਨੂੰ ਜਦੋਂ 2 ਤਰੀਕ ਆਈ,
ਉਹ ਵੀ ਸ਼ਾਇਦ ਤੁਹਾਨੂੰ ਚੈੱਕ ਹੀ ਕਰ ਰਹੇ ਹੋਣਗੇ, ਹਨਾ?
ਹਾਂ, ਬਿਲਕੁਲ check ਕਰ ਰਹੇ ਸੀ ਕਿ ਮੁੰਡਾ ਹਾਂ, ਬਿਲਕੁਲ।
ਦੇਖ ਹੀ ਰਹੇ ਵੀ ਮੁੰਡਾ ਟਿਕਦਾ ਜਾਂ ਛੋਟੀ ਏਜ ਦਾ ਹੈਗਾ।
ਤੇ ਉਹਨਾਂ ਨੇ ਜਦੋਂ ਮੈਨੂੰ ਕਿਹਾ ਕਿ ਲਵਲੀ, ਇੱਧਰ ਆ। ਮੈਂ ਜਦੋਂ ਉਹਨਾਂ ਕੋਲ ਗਿਆ, ਕਹਿੰਦਾ, ਲੈ ਪੁੱਤ, ਤੇਰੀ ਤਨਖਾਹ। ਮੈਂ ਜਦੋਂ ਤਨਖਾਹ ਦੇਖੀ, 600 ਰੁਪਇਆ। ਮੈਂ ਕਿਹਾ ਬਹੁਤ ਮੇਰੇ ਲਈ ਤਾਂ ਉਹ ਵੀ ਬਹੁਤ ਵੱਡੀ ਗੱਲ ਸੀ, ਕਿਉਂਕਿ ਘਰੇ ਫਾਦਰ, ਠੀਕ ਹੈ, ਪੈਸੇ ਮੰਗਦੇ ਸੀ, ਅਸੀਂ ਮੰਗਦੇ 2-5 ਰੁਪਏ, 10 ਰੁਪਏ ਸੀ। 5-10 ਰੁਪਏ ਤੋਂ ਮੈਂ ਫਿਰ ਵੀ ਚਲੋ ਜ਼ਿਆਦਾ ਕਹਿ ਰਿਹਾ, ਪਰ ਆਪਾਂ ਨੂੰ 5 ਰੁਪਏ ਤੋਂ ਵੱਧ ਮਿਲੇ ਨਹੀਂ ਸੀ। ਠੀਕ ਹੈ, ਤੇ ਆਪਾਂ ਉਹ ਗੱਲ ਕਰਦੇ, ਜੋ 600 ਮਿਲਿਆ ਤਾਂ ਮੈਨੂੰ ਇੰਨਾ ਖੁਸ਼ ਹੋਇਆ ਨਾ
ਹਾਂ, ਵੀ ਇੱਕਦਮ ਵੀ ਮੇਰੀ ਖੁਦ ਦੀ ਕਮਾਈ ਹੋਈ ਹੈ।
ਮੇਰੀ ਖੁਦ ਦੀ ਕਮਾਈ ਹੈ। ਮੈਂ ਘਰੇ ਜਾ ਕੇ, ਪਾਪਾ ਰਾਤੀ ਆਉਂਦੇ ਸੀ 8:30 9 ਵਜੇ। ਜਦ ਤੱਕ ਨਹੀਂ ਮੈਂ ਘਰੇ ਫੜਾਈ, ਜਦ ਤੱਕ ਪਾਪਾ ਨਹੀਂ ਆਇਆ।
ਓਕੇ, ਓਨਾ ਟਾਈਮ ਤੁਸੀਂ ਆਪਣੀ ਪਾਕਟ
ਆਪਣੀ ਪਾਕਟ 'ਚ ਰੱਖੀ, ਮਤਲਬ ਮੈਂ ਪਾਕਟ 'ਚ ਜਿੱਪ ਲਾ ਲਈ ਸੀ, ਸਾਈਡ ਤੇ ਪਜਾਮਾ ਪਾਇਆ ਸੀ, ਮੈਂ ਕਿਹਾ ਜਿੱਪ ਲਾ ਲਈ, ਮੈਂ ਕਿਹਾ ਨਹੀਂ, ਇਹ ਨਹੀਂ ਕੱਢਣਾ। ਮੈਂ ਏਦਾਂ ਫੜ ਕੇ ਬੈਠਾ ਰਹਿੰਦਾ ਸੀ ਕਿ ਕਿਤੇ ਗਿਰ ਨਾ ਜਾਏ।
ਦੇਖੋ ਨਾ ਕਿੱਦਾਂ ਦਾ ਮੋਮੈਂਟ ਹੋ ਸਕਦਾ ਉਹ।
ਉਹ ਮਤਲਬ ਮੇਰੇ ਲਈ
ਅੱਜ ਅਸੀਂ ਇੰਨੇ ਪੈਸੇ ਵੀ ਕਮਾਉਂਦੇ ਆ, ਇੰਨੇ ਪੈਸੇ ਬੈਂਕਾਂ 'ਚ ਪਏ ਰਹਿੰਦੇ, ਉਹਨਾਂ ਦੀ ਕੋਈ ਵੈਲਿਊ ਨਹੀਂ।
ਬਟ ਮੈਮ ਦੇਖੋ, ਉਹ ਚੀਜ਼ ਆਪਾਂ ਗੱਲ ਕਰਦੇ ਕਿ ਉਹ 600 ਰੁਪਏ ਦੀ ਵੈਲਿਊ ਅੱਜ ਦੇ ਜੇ ਮੈਂ 50-60 ਹਜ਼ਾਰ ਰੁਪਏ ਕਮਾ ਰਿਹਾ ਨਾ, ਤੇ ਮੈਨੂੰ ਉਹ 600 ਕਮਾਉਣਾ ਬਹੁਤ ਔਖਾ ਮੇਰੇ ਲਈ ਅਜੇ ਵੀ, ਠੀਕ ਹੈ ਨਾ? ਤੇ ਉਹ ਚੀਜ਼ ਮੈਂ ਸਾਂਭ ਰੱਖੀ। ਜਦੋਂ ਫਾਦਰ ਰਾਤੀ ਆਏ ਨਾ, ਤੇ ਮੈਂ ਰਾਤੀ ਫਾਦਰ ਨੂੰ ਤੇ ਮਦਰ ਨੂੰ ਨਾਲ ਬਿਠਾ ਕੇ ਦਿੱਤੀ। ਠੀਕ ਹੈ, ਮੈਂ ਕਿਹਾ ਪਾਪਾ ਤੇ ਮੰਮੀ, ਮੈਂ ਕਿਹਾ ਮੇਰੀ ਪਹਿਲੀ ਤਨਖਾਹ ਹੈ, ਤੇ ਰੱਖ ਲਓ। ਕਹਿੰਦੇ, ਨਹੀਂ ਪੁੱਤ, ਤੂੰ ਰੱਖ ਆਪਣੇ ਕੋਲ, ਤੇਰੀ ਕਮਾਈ। ਮੈਂ ਕਿਹਾ ਮੈਂ ਕੀ ਕਰਨੇ ਆ? ਮੈਂ ਸਵੇਰੇ ਸਕੂਲੇ ਜਾਣਾ, ਦੁਪਹਿਰੇ ਆ ਕੇ ਦੁਕਾਨ ਤੇ ਚੱਲ ਜਾਣਾ, ਮੈਂ ਕੀ ਕਰਨਾ? ਜੋ ਵੀ ਖਾਣਾ ਪੀਣਾ ਘਰੇ ਬਹਿ ਕੇ ਖਾ ਲਾਂਗੇ ਰਲ ਕੇ, ਕੋਈ ਨਹੀਂ। ਇਹ ਗੱਲਾਂ ਹੁੰਦੀਆਂ ਸੀ, ਬਟ ਉਹ ਟਾਈਮ ਨਾ ਵਧੀਆ ਸੀ, ਪਰ ਮੈਂ ਕੰਟੀਨਿਊਸਲੀ ਕੰਮ ਕਰਦਾ ਰਿਹਾ। ਮੈਂ 12ਵੀਂ ਤੱਕ ਪੜ੍ਹਿਆ ਸੀ ਉੱਥੇ। ਮੈਂ 12ਵੀਂ ਕਲਾਸ ਤੋਂ ਬਾਅਦ ਤੁਸੀਂ ਆਈਡੀਆ ਲਾਓਗੇ, ਮੈਂ ਮਨ ਹੀ ਨਹੀਂ ਕੀਤਾ ਕਿ ਮੈਂ ਕੰਮ ਕਰ ਪੜ੍ਹਾਂ ਅੱਗੇ। ਮੇਰੇ ਚ ਅੰਦਰ ਇਹ ਡੈਡੀਕੇਸ਼ਨ ਤੱਕ ਆ ਗਈ ਸੀ ਕਿ ਮੈਂ ਕੰਮ ਹੀ ਕਰਨਾ, ਮੈਂ ਬਸ ਪੈਸਾ ਕਮਾਉਣਾ।
ਪੈਸਾ ਕਮਾਉਣ ਲਈ ਆਪਣੇ ਫਾਦਰ ਦੀ ਹੈਲਪ ਕਰਨ।
ਕਿਉਂਕਿ ਨਾ ਮੇਰੇ ਅੰਦਰ ਪਿੰਚ ਕਰ ਗਈ ਸੀ। ਮੈਂ ਕਿਹਾ ਯਾਰ ਨਹੀਂ, ਜੋਬ ਹੀ ਕਰਨੀ ਆ, ਮੈਂ ਪੜ੍ਹਨਾ ਪੜ੍ਹਨਾ ਨਹੀਂ ਹੈਗਾ, ਪੜ੍ਹਾਈ ਪੜੂਈ ਕਿਸੇ ਕੰਮ ਨਹੀਂ ਆਣੀ। ਠੀਕ ਆ, ਫਿਰ ਮੈਨੂੰ ਹੌਲੀ ਹੌਲੀ ਮੈਂ ਇੰਟਰਵਿਊ ਦੇਣੀ ਸ਼ੁਰੂ ਕੀਤੀ ਆਨਲਾਈਨ।
ਜਾਣਾ ਸ਼ੁਰੂ ਕੀਤਾ। ਫਿਰ ਮੈਨੂੰ ਨਾ, ਮੈਂ ਪਲੱਸ 2 ਬੇਸ ਤੇ ਮੈਨੂੰ ਮਿਲੀ ICICI bank 'ਚ ਜੋਬ ਇੱਕ, ਠੀਕ ਹੈ, ਐਜ਼ ਏ ਗੋਲਡ ਲੋਨ 'ਚ ਮਿਲੀ। ਤੇ ਉੱਥੇ ਮੈਂ ਕੰਮ ਕੀਤਾ, ਠੀਕ ਹੈ, ਤੇ ਉਹਨਾਂ ਨਾਲ ਮੈਂ ਪ੍ਰੋਪਰਲੀ ਸਵੇਰੇ ਜਾਂਦਾ ਸੀ। ਮੈਂ ਮੈਡੀਕਲ ਸਟੋਰ ਵਾਲਿਆਂ ਨਾਲ ਗੱਲ ਕੀਤੀ ਕਿ ਮੈਨੂੰ ਇੱਦਾਂ ਦਾ ਜੋਬ ਮਿਲੀ ਆ।
ਉਹ ਵੀ ਕੰਟੀਨਿਊ ਸੀ?
ਹਾਂ, ਉਹ ਵੀ ਮੈਂ ਕੰਟੀਨਿਊ ਨਾਲ ਕਰਦਾ ਰਿਹਾ। ਮਤਲਬ ਉਹ ਇੰਨੇ ਵਧੀਆ ਬੰਦੇ ਸੀ ਨਾ ਸਾਡੇ ਨਾਲ, ਠੀਕ ਹੈ, ਉਹ ਉੱਥੇ ਹੈਗੇ ਸੀ, ਚਲੋ ਚਾਚਾ ਜੀ ਆਪਾਂ ਕਹਿੰਦੇ ਸੀ ਉਹਨਾਂ ਨੂੰ, ਧਰਮਪਾਲ ਜੀ ਨਾਮ ਸੀ, ਹੁਣ ਹੈ ਨਹੀਂ ਇਸ ਟਾਈਮ, ਮਤਲਬ ਐਕਸਪਾਇਰ ਕਰ ਗਏ ਨੇ। ਤੇ ਉਹ ਮਤਲਬ ਇੰਨੇ ਵਧੀਆ ਇਨਸਾਨ ਸੀ ਨਾ ਉਹ ਕਿ ਉਹਨਾਂ ਨੂੰ ਮੈਂ ਕਿਹਾ ਕਿ ਮੈਨੂੰ ਨਾ ਇੱਦਾਂ ਜੋਬ ਮਿਲੀ ਆ। ਉਹ ਕਹਿੰਦੇ ਕਿ ਠੀਕ ਹੈ ਪੁੱਤ, ਕਹਿੰਦੇ ਕੋਈ ਨਹੀਂ, ਤੇਰਾ ਫਿਊਚਰ ਬਣ ਰਿਹਾ, ਤੂੰ ਕਰ। ਬਟ ਮੈਂ ਕਿਹਾ ਮੈਂ ਦੁਕਾਨ ਨਹੀਂ ਛੱਡਣੀ। ਕਹਿੰਦਾ ਫਿਰ ਤੂੰ ਕੰਮ ਕਿੱਦਾਂ ਕਰੇਗਾ ਮੈਂ ਬੈਂਕਿੰਗ 'ਚ? ਮੈਂ ਕਿਹਾ ਮੈਂ ਕਰੂੰਗਾ। ਮੈਂ ਕਿਹਾ ਮੈਂ ਸ਼ਾਮੀ 6 ਵਜੇ ਆਉਣਾ, ਤੂੰ 6 ਵਜੇ ਰਾਤ ਬੁਲਾ ਲਓ। 5 ਵਜੇ ਛੁੱਟੀ ਹੋ ਜਾਂਦੀ, 6 ਵਜੇ ਛੁੱਟੀ ਹੋ ਗਈ, ਮੈਂ ਸਿੱਧਾ ਦੁਕਾਨ ਤੇ ਆਊਂਗਾ। ਤੇ ਉਹ ਕਹਿੰਦੇ ਦੇਖ ਲੈ ਜੇ ਕਰ ਸਕਦਾ ਤੇ। ਮੈਂ ਕਿਹਾ ਕਰੂੰਗਾ, ਕੋਈ ਨਹੀਂ। ਮੈਂ ਸਵੇਰੇ ਬੈਂਕ ਜਾਣਾ, ਉੱਥੇ ਵੀ ਕੰਮ ਆਪਣਾ ਸਾਰਾ ਮਾਰਕੀਟਿੰਗ ਦਾ ਕੰਮ ਹੁੰਦਾ ਸੀ, ਘੁੰਮਣਾ, ਬਾਹਰ ਫਿਰਨਾ, ਜਾ ਕੇ ਲੋਕਾਂ ਨਾਲ ਗੱਲ ਕਰਨੀ। ਫਿਰ ਸ਼ਾਮੀ 6 ਵਜੇ ਆ ਕੇ ਘਰੇ ਮਾੜਾ ਚਾਹ ਪਾਣੀ ਪੀਣਾ, ਫਿਰ ਦੁਕਾਨ ਤੇ ਜਾਣਾ। ਰਾਤੀ 11:30, 12 ਵਜੇ ਘਰੇ ਵਾਪਸੀ ਜਾਣਾ।
ਬਹੁਤ ਜ਼ਿਆਦਾ ਸਟਰਗਲ ਰਿਹਾ ਮਤਲਬ ਕਿ ਪੂਰਾ।
ਤੇ ਉਹ ਚੀਜ਼ਾਂ ਮੈਂ ਕੰਟੀਨਿਊਸਲੀ ਨਾ ਕਰਦਾ ਰਿਹਾ। ਮਤਲਬ ਤੁਸੀਂ ਲਾ ਲਓ 2018 ਚ ਜੋਬ ਛੱਡੀ ਮੈਂ ਮੈਡੀਕਲ ਤੇ।
ਕਿੰਨੇ ਸਾਲ ਤੁਸੀਂ ਜੌਬ ਕੀਤੀ?
2006 ਅਪਰੋਕਸੀਮੇਟਲੀ 13-14 ਸਾਲ।
ਓਕੇ, ਉਹੀ 600 700 ਵਾਲੀ ਸੈਲਰੀ ਤੋਂ?
ਉਹ ਮੈਂ 6-7 ਹਜ਼ਾਰ ਚ ਪਹੁੰਚਿਆ ਸੀ, ਬਟ ਜਦੋਂ 6-7 ਹਜ਼ਾਰ ਚ ਪਹੁੰਚਿਆ, ਮਤਲਬ ਤੁਸੀਂ ਲਾ ਲਓ
13 ਸਾਲ ਦੇ ਵਿੱਚ ਸੈਲਰੀ ਤੁਹਾਡੀ 6-7 ਹਜ਼ਾਰ ਹੋ ਗਈ?
ਹਾਂ, ਬਸ ਇੰਨੀ ਕੁ ਰਹੀ ਸੀ। ਇਸ ਤੋਂ ਵੱਧ ਆਪਣਾ ਕਦੇ ਹੋਇਆ ਹੀ ਨਹੀਂ ਕਿ ਅਸੀਂ ਵੱਧ ਮੰਗੀਏ।
ਵੀ ਉਹ ਲੱਗ ਰਿਹਾ ਸੀ ਵੀ ਇਹੀ ਬਹੁਤ ਆ, ਹਨਾ, ਵੀ ਉਹਦੇ ਨਾਲ ਹੀ ਘਰ ਵਧੀਆ ਚੱਲ ਰਿਹਾ ਸੀ।
ਬਟ ਇਹ ਨਾ ਇੱਕ ਕੰਫਰਟੇਬਲ ਜ਼ੋਨ ਚ ਆ ਗਿਆ ਸੀ। ਕੰਫਰਟ ਜ਼ੋਨ ਚ ਆ ਗਿਆ ਸੀ ਕਿ ਨਹੀਂ ਯਾਰ, 6-7 ਹਜ਼ਾਰ ਨਾਲ ਜ਼ਿੰਦਗੀ ਚੱਲ ਜੇਗੀ। ਬਟ ਆਪਾਂ ਨੂੰ ਕਿਸੇ ਨੇ ਸਮਝਾਇਆ ਕਿ ਨਹੀਂ ਯਾਰ, ਤੇਰਾ 6-7 ਹਜ਼ਾਰ ਨਾਲ ਗੁਜ਼ਾਰਾ ਨਹੀਂ ਹੈਗਾ। ਠੀਕ ਹੈ, ਫਿਰ ਉਸ ਟਾਈਮ ਮੈਂ ਫਿਰ ਬੈਂਕਿੰਗ ਤੇ ਦੇਖਿਆ ਸੀ, ਟਰਾਈ ਕੀਤਾ ਸੀ। ਫਿਰ ਬੈਂਕਿੰਗ 'ਚ ਕੰਮ ਕਰਨ ਦਾ ਸ਼ੌਂਕ ਸੀ ਕਿ ਨਹੀਂ, ਕੰਮ ਜੇ ਕਰਨਾ ਬੈਂਕਿੰਗ ਦਾ ਕਰਨਾ, ਕਿਉਂਕਿ ਰਿਸਪੈਕਟਫੁਲ ਹੀ ਆ।
ਬਿਲਕੁਲ ਬਿਲਕੁਲ, ਵਾਈਟ ਕਾਲਰ ਜੌਬ।
ਤੇ ਵਾਈਟ ਕਾਲਰ ਜੋਬ ਆ, ਉਹੀ ਕੰਮ ਕਰਨਾ। ਹੌਲੀ ਹੌਲੀ ਕੀਤਾ ਫਿਰ ਜਦੋਂ
ਇੱਥੇ ਜਦ ਤੁਸੀਂ ਬੈਂਕਿੰਗ ਸੈਕਟਰ ਦੇ ਵਿੱਚ ਆਏ, ਉੱਥੇ ਤੁਹਾਨੂੰ ਇਹ ਨਹੀਂ ਲੱਗਿਆ ਕਿ ਉੱਥੇ ਤਾਂ ਤੁਹਾਡੀ ਨਾਰਮਲ, ਤੁਹਾਡੇ ਤੇ ਕੋਈ ਪ੍ਰੈਸ਼ਰ ਨਹੀਂ ਸੀ? ਬੈਂਕਿੰਗ ਦੇ ਵਿੱਚ ਤਾਂ ਪ੍ਰੈਸ਼ਰ ਹੀ ਬਹੁਤ ਹੁੰਦਾ ਹੈ। ਆਪਾਂ ਦੇਖੀਦਾ ਕਿ ਜਿਵੇਂ ਆਪਾਂ ਸਟਾਰਟਅਪ ਕਰਦੇ ਹਾਂ, ਤਾਂ ਤੁਹਾਨੂੰ ਉੱਥੇ ਨਹੀਂ ਕੋਈ ਦਿੱਕਤ ਆਈ?
ਮੈਨੂੰ ਮੈਮ ਉੱਥੇ ਬਹੁਤ ਦਿੱਕਤ ਆਈ ਸੀ। ਠੀਕ ਹੈ, ਤੇ ਉੱਥੇ ਇੱਕ ਬੰਦਾ ਸੀ ਮੇਰਾ, ਮਤਲਬ ਅਜੇ ਮੈਂ ਜਦੋਂ ਐਂਟਰ ਕੀਤਾ ਸੀ ਬੈਂਕ 'ਚ, ਮੈਂ ਸਾਰਿਆਂ ਨਾਲ ਮਿਲਿਆ ਕਿ ਮੈਂ ਇੱਦਾਂ ਦਾ ਐਜ਼ ਏ ਸੇਲਸ ਆਫੀਸਰ ਜੁਆਇਨ ਕੀਤਾ ਵਾ। ਠੀਕ ਹੈ ਜੀ। ਉਹ ਕਹਿੰਦੇ ਕੋਈ ਨਹੀਂ, ਤੁਸੀਂ ਬੈਠੋ। ਮਤਲਬ ਬੈਠਣ ਦੀ ਜਗ੍ਹਾ ਤਾਂ ਹੁੰਦਾ ਨਹੀਂ, ਉੱਥੇ ਟੋਟਲੀ ਸਟਾਫ ਵੀ 14-15 ਦਾ ਸਟਾਫ ਹੁੰਦਾ ਸੀ ਬੈਂਕ 'ਚ। ਤੇ ਮੈਂ ਖੜ੍ਹੇ ਰਹਿਣਾ ਉੱਥੇ। ਉਹ ਮੈਨੂੰ ਇੱਕ ਪੈਂਪਲੇਟ ਫੜਾ ਦਿੰਦੇ ਸੀ goal ਲੋਨ ਦਾ, ਕਿ ਜਿਹੜਾ ਕਲਾਇੰਟ ਅੰਦਰ ਆਏਗਾ, ਉਹਨੂੰ ਤੁਸੀਂ ਪੈਂਪਲੇਟ ਦੇਣਾ, goal ਲੋਨ ਦੀ ਗੱਲ ਕਰਨੀ ਹੈ। ਉਹ ਜਦੋਂ ਕੋਈ ਵੀ ਕਲਾਇੰਟ ਅੰਦਰ ਆਵੇ, ਮੈਂ ਉਹਨਾਂ ਨਾਲ ਗੱਲ ਕਰਨੀ, ਪੈਂਪਲੇਟ ਦੇ ਕੇ, ਸਾਰਾ goal ਲੋਨ ਚੱਲ ਰਿਹਾ, ਆਹ ਰੇਟ ਇੰਟਰਸਟ ਤੇ ਚੱਲ ਰਿਹਾ, ਉਹਨਾਂ ਨਾਲ ਗੱਲ ਕਰਨੀ। ਉਹਨਾਂ ਨੇ ਸਾਨੂੰ ਐਂਟਰਟੇਨ ਨਹੀਂ ਕਰਨਾ। ਬਟ ਮੈਨੂੰ ਉਸ ਟਾਈਮ ਇੱਕ ਵੀਕ, ਵਨ ਵੀਕ ਮੈਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ ਬ੍ਰਾਂਚ 'ਚ ਕਿ ਤੂੰ ਬਹਿ ਜਾ, ਤੂੰ ਰੋਟੀ ਖਾਧੀ ਆ ਕਿ ਨਹੀਂ ਕੀਤੀ, ਤੂੰ ਕਿਵੇਂ ਆ, ਕਿੱਥੋਂ ਬਿਲੋਂਗ ਕਰਦਾ, ਕੀ ਕੰਮ ਕਰਦਾ ਸੀ। ਮਤਲਬ ਮੈਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਉੱਥੇ ਇੱਕ ਬੰਦਾ ਸੀ, ਠੀਕ ਹੈ, ਤੇ ਉਹ ਬੰਦੇ ਨੇ ਮੈਨੂੰ ਇੱਕ ਵਾਰੀ ਆ ਕੇ ਬਿਠਾਇਆ, ਕਹਿੰਦਾ ਦੇਖ, ਕਹਿੰਦਾ ਇੱਥੇ ਕੋਈ ਕਿਸੇ ਦਾ ਨਹੀਂ ਪੁੱਛਦਾ, ਠੀਕ ਹੈ, ਤੂੰ ਆਪਣਾ ਦੇਖ, ਰੋਟੀ ਖਾ, ਖੜਾ ਰਹਿਣਾ, ਖੜਾ ਨਹੀਂ ਰਹਿਣਾ ਤੇ ਤੇਰਾ ਖੜੇ ਕਰਨ ਦੀ ਜੋਬ ਨਹੀਂ ਹੈਗੀ। ਤੇਰਾ ਇੱਥੇ ਬੈਂਕਿੰਗ ਦਾ ਕੰਮ ਹੈ, ਤੂੰ ਬੈਂਕ ਦਾ ਕੰਮ ਕਰ, ਠੀਕ ਹੈ, ਬਹਿ ਕੇ ਕੰਮ ਕਰ ਆਪਣਾ ਸਾਰਾ ਕੁਝ, ਜੋ ਵੀ ਤੇਰਾ ਕੰਮ ਪ੍ਰੋਫਾਈਲ ਹੈ, ਮੈਂ ਤੇਰੀ ਹੈਲਪ ਕਰੂੰਗਾ।
ਜੋ ਪ੍ਰੋਫਾਈਲ ਹੈ ਤੇਰਾ।
ਹੋਰ ਕਰੇ ਨਾ ਕਰੇ, ਮੈਂ ਜ਼ਰੂਰ ਹੈਲਪ ਕਰੂੰਗਾ। ਕਹਿੰਦਾ ਮੈਂ ਤੈਨੂੰ ਇੱਕ ਹਫਤਾ ਹੋ ਗਿਆ ਦੇਖਦੇ ਨੂੰ, ਤੂੰ ਕਿਸੇ ਨੂੰ, ਸਾਰਿਆਂ ਨੂੰ ਗੁੱਡ ਮਾਰਨਿੰਗ ਆ ਕੇ ਵਿਸ਼ ਕਰ ਰਿਹਾ, ਤੈਨੂੰ ਕੋਈ ਅੱਗੋਂ ਰਿਪਲਾਈ ਪ੍ਰੋਪਰਲੀ ਨਹੀਂ ਕਰ ਪਾ ਰਿਹਾ। ਠੀਕ ਹੈ, ਤੁਸੀਂ
ਨਵੀਂ ਨਵੀਂ ਜੌਬ ਦੇ ਵਿੱਚ, ਜਿਵੇਂ ਬੈਂਕਿੰਗ ਸੈਕਟਰ ਦੇ ਵਿੱਚ ਤਾਂ ਇਹ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ, ਕਿਉਂਕਿ ਜਿਹੜਾ ਬੰਦਾ ਆਲਰੇਡੀ ਸੀਟ ਦੇ ਉੱਤੇ 5 ਸਾਲ, 7 ਸਾਲ ਹੋ ਗਏ ਉਹਨੂੰ ਬੈਠੇ ਨੂੰ, ਉਹਦਾ ਤਾਂ ਈਗੋ ਲੈਵਲ ਜਾਂ ਫਿਰ ਉਹ ਤਾਂ ਦੂਸਰੇ ਬੰਦੇ ਨੂੰ ਜਿਹੜਾ ਨਵਾਂ ਆਉਂਦਾ ਉਹ ਤਾਂ ਕੁਛ, ਜਿਵੇਂ ਆਪਾਂ ਹਰ ਇੱਕ ਸੈਕਟਰ 'ਚ ਦੇਖਦੇ ਹਾਂ।
ਹਾਂਜੀ ਹਾਂਜੀ, ਬਿਲਕੁਲ। ਦੇਖੋ, ਈਗੋ ਸਾਰਿਆਂ 'ਚ ਨਹੀਂ ਹੁੰਦੀ, ਸਾਰੇ ਬੰਦੇ ਮਾੜੇ ਨਹੀਂ ਹੁੰਦੇ।
ਹਾਂਜੀ ਹਾਂ, ਬਿਲਕੁਲ।
ਕਿਤੇ ਵੀ ਜਾਓਗੇ, ਜੇ ਤੁਸੀਂ 10-15 ਬੰਦੇ 'ਚ ਕੰਮ ਕਰ ਰਹੇ ਹੋ, ਤੁਹਾਨੂੰ 10-15 'ਚ ਦੋ ਬੰਦੇ ਐਸੇ ਜ਼ਰੂਰ ਮਿਲਦੇ ਜੋ ਤੁਹਾਨੂੰ ਸਪੋਰਟ ਕਰਦੇ ਆ। ਜੇ ਤੁਹਾਡੀ ਸਪੋਰਟ ਨਹੀਂ ਕਰ ਪਾਉਗੇ, ਤੁਹਾਨੂੰ ਐਟਲੀਸਟ ਤੁਹਾਨੂੰ ਮੋਟੀਵੇਟ ਕਰਦੇ ਆ।
ਮੋਟੀਵੇਟ ਕਰਦੇ।
ਠੀਕ ਹੈ, ਹਰ ਕੋਈ ਤੁਹਾਡੀ ਸਪੋਰਟ ਨਹੀਂ ਕਰ ਸਕਦਾ, ਕਿਉਂਕਿ ਉਹਨੇ ਆਪਣਾ ਵੀ ਕੰਮ ਕਰਨਾ ਵਾ। ਠੀਕ ਹੈ, ਉਹ ਤੁਹਾਨੂੰ ਮੋਟੀਵੇਟ ਕਰ ਸਕਦਾ ਕਿ ਹਾਂਜੀ, ਤੂੰ ਕਰ ਸਕਦਾ, ਤੂੰ ਇੱਦਾਂ ਕੰਮ ਕਰ, ਇੱਦਾਂ ਕਰ। ਉਹਦੇ ਕਹਿਣ ਤੇ ਚੱਲਿਆ ਮੈਂ ਉਹਨਾਂ ਦੇ, ਇਹ ਕੰਮ ਕੀਤਾ ਤੇ ਅੱਜ ਅਸੀਂ ਉਸ ਲੈਵਲ ਤੇ ਬੈਠੇ ਹਾਂ ਕਿ
ਵੀ ਕਿਸੇ ਨੂੰ ਕੋਈ ਸਲਾਹ ਦੇ ਸਕੀਏ।
ਸਕੀਏ। ਮੇਰੀ ਇੱਕ ਬੌਸ ਸੀ ਉੱਥੇ, ਉਹਨਾਂ ਨੇ ਮੈਨੂੰ ਇੱਕ ਚੀਜ਼ ਸਮਝਾਈ ਸੀ, ਕਹਿੰਦੇ ਪ੍ਰਾਈਵੇਟ 'ਚ ਕੰਮ, ਬੈਂਕਿੰਗ 'ਚ ਆਇਆ, ਕਾਰਪੋਰੇਟ 'ਚ ਆਇਆ, ਕਹਿੰਦੇ ਇੱਕ ਚੀਜ਼ ਯਾਦ ਰੱਖੀਂ ਹਮੇਸ਼ਾ। ਫੋਰ ਐਗਜ਼ਾਮਪਲ, ਤੈਨੂੰ ਕੋਈ ਬੌਸ ਗੱਲ ਕਰ ਰਿਹਾ, ਤੇਰਾ ਕੰਮ ਹੋ ਰਿਹਾ ਨਾ, ਤੈਨੂੰ ਸੁਣਨ ਦੀ ਲੋੜ ਨਹੀਂ ਹੈਗੀ। ਕਹਿੰਦੀ ਮੈਂ ਤੇਰੀ ਬੌਸ ਹਾਂ, ਬਟ ਮੈਂ ਫਿਰ ਵੀ ਤੈਨੂੰ ਇੰਨੀ ਗੱਲ ਕਹਿ ਰਹੀ ਹਾਂ ਕਿ ਜੇ ਤੇਰਾ ਕੰਮ ਥੋੜਾ ਬਹੁਤਾ ਵੀ ਹੋ ਰਿਹਾ ਨਾ, ਕਿ ਜਾਂ ਤਾਂ ਬਿਲਕੁਲ ਜ਼ੀਰੋ ਹੋ ਰਿਹਾ, ਫਿਰ ਤੇ ਤੂੰ ਨਹੀਂ ਬੋਲ ਸਕਦਾ ਕੁਛ। ਜੇ ਤੇਰਾ ਥੋੜਾ ਬਹੁਤਾ ਵੀ ਹੋ ਰਿਹਾ, ਜੇ ਤੇਰਾ ਕੰਮ ਹੋ ਰਿਹਾ, ਤੂੰ ਨਹੀਂ ਸੁਣਨੀ। ਇੱਕ ਕੰਮ ਕਰਨਾ, ਜਾਂ ਤਾਂ ਦੋਨੋਂ ਕੰਨ ਬੰਦ ਕਰ ਲਾ, ਜਾਂ ਤਾਂ ਦੋਨੋਂ ਕੰਨ ਖੋਲ ਲਾ, ਕਿ ਤੇਰੀ ਆਵਾਜ਼ ਜਾਂ ਤਾਂ ਅੰਦਰ ਨਾ ਜਾਵੇ, ਜੇ ਅੰਦਰ ਜਾਵੇ ਦੂਜੇ ਪਾਸੇ ਨਿਕਲ ਜਾਵੇ। ਉਹ ਚੀਜ਼ ਨੇ ਮੈਨੂੰ ਨਾ ਇੰਨਾ ਮੋਟੀਵੇਟ ਕੀਤਾ ਨਾ ਕਿ ਜਿਹੜੇ ਬੈਂਕਿੰਗ 'ਚ ਉਸ ਟਾਈਮ ਪ੍ਰੈਸ਼ਰ ਹੁੰਦਾ ਸੀ ਨਾ, ਉਸ ਟਾਈਮ ਵੀ ਬਹੁਤ ਜ਼ਿਆਦਾ ਸੀ, ਸਾਨੂੰ ਲੱਗਦਾ ਸੀ। ਉਹ ਪ੍ਰੈਸ਼ਰ
ਸਟਾਰਟਿੰਗ ਦੇ ਵਿੱਚ ਇਹ ਚੀਜ਼ਾਂ ਜ਼ਿਆਦਾ ਹੁੰਦੀਆਂ।
ਅਸੀਂ ਉਹ ਪ੍ਰੈਸ਼ਰ ਬਹੁਤ ਝੱਲਿਆ। ਅਸੀਂ ਕੰਮ ਉਸ ਤਰੀਕੇ ਨਾਲ ਕੀਤਾ ਫਿਰ ਕਿ ਸਾਨੂੰ ਆਪਣਾ ਕੰਮ ਲੱਗੇ ਕਿ ਅਸੀਂ ਆਪਣੇ ਕੰਮ ਕਰ ਰਹੇ ਹਾਂ। ਸਾਨੂੰ ਉਹਨਾਂ ਨੇ ਇਹੀ ਗੱਲ ਕਹੀ ਸੀ, ਜਦੋਂ ਤੁਸੀਂ ਜੋਬ ਕਰ ਰਹੇ ਹੋ ਨਾ, ਆਪਣਾ ਕੰਮ ਸਮਝ ਕੇ ਕੰਮ ਕਰੋ, ਤੁਹਾਡਾ ਕੰਮ ਹਮੇਸ਼ਾ ਹੀ ਵਧੀਆ ਚੱਲੇ। ਤੇ
ਕਿੱਦਾਂ ਤੁਹਾਨੂੰ ਡੋਰ ਟੂ ਡੋਰ ਵੀ ਜਾਣਾ ਪੈਂਦਾ ਸੀ ਅਕਾਊਂਟਸ ਵਗੈਰਾ ਖੋਲ੍ਹਣ, ਤੇ ਉਹ ਕਿੰਨਾ ਕੁ ਟਫ ਹੁੰਦਾ ਏ?
ਦੇਖੋ ਮੈਮ, ਆਪਾਂ ਕਿਸੇ ਸ਼ਾਪ ਘਰੇ ਤੇ ਜਾ ਨਹੀਂ ਸਕਦੇ ਸੀ, ਠੀਕ ਹੈ, ਕਿਸੇ ਦਾ ਹਰ ਗੇਟ ਤੇ ਨੌਕ ਨਹੀਂ ਕਰ ਸਕਦੇ। ਵੀ ਉੱਥੇ ਮਾਰਕੀਟ 'ਚ ਚਲੇ ਗਏ, ਹਰ ਦੁਕਾਨ 'ਚ ਚਲੇ ਗਏ ਸੀ ਕਿ ਸਰ, ਇੱਦਾਂ ਦਾ ਅਸੀਂ ਬੈਂਕ ਤੋਂ ਆਏ ਹਾਂ, ਇਹ ਸਾਡਾ ਗੋਲਡ ਲੋਨ ਚੱਲ ਰਿਹਾ, ਸਾਡਾ ਸੇਵਿੰਗ ਅਕਾਊਂਟ ਦੀ ਇੱਦਾਂ ਦਾ ਮਿਨੀਮਮ ਬੈਲੈਂਸ ਸਾਡਾ। ਉਹ ਮਤਲਬ ਕਹਿ ਦਿੰਦੇ ਸੀ ਕਿ ਤੁਸੀਂ ਕੀ ਕੰਮ ਕਰਦੇ ਪਏ ਹੋ, ਜਾਓ, ਜਦੋਂ ਸਾਨੂੰ ਖੁਲਵਾਉਣਾ ਹੋਏਗਾ, ਅਸੀਂ ਖੁਲਵਾ ਲਾਂਗੇ। ਬਟ ਉਸ ਟਾਈਮ ਤੇ ਹਰ ਕਿਸੇ ਦਾ ਅਕਾਊਂਟ, ਸੇਵਿੰਗ ਅਕਾਊਂਟ ਹੁੰਦਾ ਹੀ ਹੁੰਦਾ।
ਠੀਕ ਹੈ, ਬਟ ਉਹਨਾਂ ਤੋਂ ਸੇਵਿੰਗ ਅਕਾਊਂਟ ਹੋਣ ਦੇ ਬਾਵਜੂਦ ਵੀ ਉਹਨਾਂ ਤੋਂ ਲੈਣਾ, ਲੈਣਾ, ਦੂਜੇ ਬੈਂਕ 'ਚ ਕਰਨਾ, ਰਿਕੁਐਸਟ ਕਰਨਾ, ਉਹ ਬੜਾ ਡਿਫੀਕਲਟ ਹੈ।
ਅਦਰ ਅਕਾਊਂਟ ਦੀ
ਠੀਕ ਹੈ, ਅੱਜ ਦੇ ਟਾਈਮ 'ਚ ਤਾਂ ਕੋਈ ਸੁਣਦਾ ਨਹੀਂ। ਉਸ ਟਾਈਮ 'ਚ ਤਾਂ ਫਿਰ ਵੀ ਆਪਾਂ ਜੇ ਜ਼ਿਆਦਾ ਗੱਲ ਕਰੀਏ, ਜ਼ਿਆਦਾ ਸਾਲ ਤਾਂ ਹੋਏ ਨਹੀਂ, 12-13 ਦੀ ਗੱਲ ਹੀ ਕਰ ਰਹੇ ਹਾਂ। 12-13 'ਚ ਹਜੇ ਕੁਛ ਨਹੀਂ, ਹੋ ਤਾਂ ਟਾਈਮ ਗਿਆ, ਬਟ ਲੋਕੀ ਸੁਣਦੇ ਸੀ। ਅੱਜ ਦੇ ਲੋਕੀ ਨਹੀਂ ਸੁਣਦੇ, ਕਿਉਂਕਿ ਟਾਈਮ ਬਿਲਕੁਲ ਵੀ ਨਹੀਂ ਹੈਗਾ। ਅਗਲਾ ਕਹਿੰਦਾ ਮੈਨੂੰ ਕੰਮ ਕਰਨ ਦੇ, ਤੁਸੀਂ ਜਾਓ। ਉਹ ਚੀਜ਼ਾਂ ਹੁੰਦੀਆਂ, ਕੋਲਡ ਕਾਲਿੰਗ ਕਰਦੇ ਆਪਾਂ ਨੂੰ ਕੰਮ ਕਰਨਾ ਔਖਾ ਵਾ, ਠੀਕ ਹੈ।
ਇਸ ਟਾਈਮ ਤੁਸੀਂ ਕਿਸ ਪ੍ਰੋਫਾਈਲ ਤੇ ਹੋ?
ਐਜ਼ ਅ ਮੈਂ ਸੇਲਸ ਆਫੀਸਰ, ਸੇਲਸ ਮੈਨੇਜਰ ਹਾਂ। ਠੀਕ ਹੈ, ਇੱਕ MNC 'ਚ। ਠੀਕ ਹੈ।
ਉਹਦੇ ਵਿੱਚ ਤੁਹਾਡਾ ਮਤਲਬ ਕੀ ਤੁਹਾਡਾ ਪੋਰਟਫੋਲੀਓ ਕੀ ਹੈ, ਕੀ ਕੀ ਸੇਲ ਕਰਦੇ ਹੋ ਤੁਸੀਂ, ਕਿ ਜਾਂ ਫਿਰ ਤੁਹਾਡੇ ਕੋਲ ਸਾਰੇ ਪ੍ਰੋਡਕਟਸ ਹੀ ਹੁੰਦੇ ਆ ਵੀ?
ਉਹਦੇ 'ਚ ਮੇਰੇ ਕੋਲ ਸਾਰੇ ਪ੍ਰੋਡਕਟਸ ਹੈਗੇ ਆ, ਲੋਨਸ ਵੀ ਹੈਗੇ, ਇੰਸ਼ੋਰੈਂਸ ਵੀ ਹੈਗੇ ਆ, Health Insurance ਵੀ ਹੈਗੀ ਆ। ਠੀਕ ਹੈ ਜੀ, ਟਰਮ ਇੰਸ਼ੋਰੈਂਸ।
ਤੁਹਾਨੂੰ ਕਿਸ ਲੈਵਲ ਦੇ, ਕਿਸ ਟਾਈਪ ਦੇ ਕਸਟਮਰ ਮਿਲਦੇ ਆ? ਜਿਵੇਂ ਤੁਹਾਨੂੰ ਕਈ ਵਾਰੀ ਤਾਂ ਕੋਈ ਆਪਾਂ ਸੋਚ ਲੈਂਦੇ ਆ ਵੀ ਕਿਸੇ ਕਸਟਮਰ ਨਾਲ ਸਾਡਾ ਫੈਮਿਲੀ ਰਿਲੇਸ਼ਨ ਵੀ ਬਣ ਜਾਂਦਾ ਹੈ, ਕੋਈ ਕਸਟਮਰ ਸਾਡੇ ਫੋਨ ਵੀ ਨਹੀਂ ਚੱਕਦੇਗੇ।
ਦੇਖੋ ਮੈਮ, ਕਲਾਇੰਟ ਨਾਲ ਗੱਲ ਕਰਨੀ, ਸਟਾਰਟਿੰਗ 'ਚੋਂ ਤੁਸੀਂ ਉਹਦੇ ਨਾਲ ਕਿੱਦਾਂ ਗੱਲ ਕਰ ਰਹੇ ਹੋ, ਕੀ ਰਿਕੁਐਸਟ ਕਰ ਰਹੇ ਹੋ, ਉਹਦੀ ਪਹਿਲਾਂ ਤੁਸੀਂ ਜਾ ਕੇ ਸੋਚਣਾ ਕਿ ਕਲਾਇੰਟ ਨੂੰ ਚਾਹੀਦਾ ਕੀ ਹੈ। ਠੀਕ ਹੈ, ਪਹਿਲਾਂ ਉਹਨੂੰ ਤੁਸੀਂ ਸੋਚੋ ਕਿ ਨੀਡਸ ਪਤਾ ਹੋਣੀ ਚਾਹੀਦੀ ਹੈ ਕਿ ਕੀ ਚਾਹੀਦਾ।
Need ਪਤਾ ਹੋ।
ਉਸ ਅਕੋਰਡਿੰਗ ਤੁਸੀਂ ਗੱਲ ਕਰੋਗੇ, ਉਹਦੀ ਫੁੱਲਫਿਲ ਵਿਸ਼ੇਸ ਜੋ ਵੀ ਕਰ ਰਿਹਾ, ਮੰਗ ਰਿਹਾ, ਉਹ ਆਪਾਂ ਉਹ ਚੀਜ਼ ਕਰੀਏ। ਜੋ ਅਸੀਂ ਉਹਨੂੰ ਕਮਿਟਮੈਂਟ ਕੀਤੀ ਆ, ਉਹ ਅਸੀਂ ਕਮਿਟਮੈਂਟ ਪੂਰੀ ਕਰੀਏ। ਫਿਰ ਕਲਾਇੰਟ ਆਪਣਾ ਬਹੁਤ ਵਧੀਆ ਹੀ ਆਪਣੇ ਨਾਲ ਰਿਲੇਸ਼ਨ 'ਚ ਰਹਿੰਦਾ। ਪਰ ਮੈਂ ਤੁਹਾਡੇ ਨਾਲ ਕੋਈ ਕਮਿਟਮੈਂਟ ਕਰਕੇ ਗਿਆ, ਮੈਂ ਬਾਅਦ 'ਚ ਤੁਹਾਡੀ ਉਹ ਫੋਨ ਨਹੀਂ ਚੱਕ ਰਿਹਾ, ਨਹੀਂ ਪੂਰੀ ਕਰ ਪਾ ਰਿਹਾ, ਤੇ ਸਾਡਾ ਕਲਾਇੰਟ ਬੇਸ ਨਹੀਂ ਮਿਲਦਾ। ਹੁਣ ਸਾਡੇ ਕੋਲ ਕਈ ਕਲਾਇੰਟ ਇੱਦਾਂ ਦੇ ਆ, ਹੁਣ ਕਲਾਇੰਟ ਕਹਿੰਦਾ, ਲਵਲੀ, ਜਿੱਥੇ ਪੈਸਾ ਲਗਾਉਣਾ ਦੱਸ ਦਿਓ, ਅਸੀਂ ਲਗਾ ਲਾਂਗੇ, ਮੇਰੇ ਕੋਲ ਆਹ ਪੈਸਾ ਆਇਆ ਵਾ, ਆਹ ਮੈਂ ਇਨਵੈਸਟ ਕਰਨਾ ਵਾ, ਤੁਸੀਂ ਦੱਸੋ ਕਿੱਥੇ ਕਰਨਾ। ਫਿਰ ਉਹਨਾਂ ਨੂੰ ਮੈਂ life Insurance ਵੀ ਦੱਸ ਦਿੰਦਾ।
ਜੀ ਜੀ
ਠੀਕ ਹੈ ਜੀ, ਕੁਛ SIPs ਹੁੰਦੀਆਂ ਨੇ, ਠੀਕ ਹੈ, ਮੇਰਾ ਪਾਰਟ ਹੈ ਨਹੀਂ, ਅਲੱਗ ਹੈ।
ਕੁਛ ਵੀ
ਠੀਕ ਹੈ, ਤੇ ਆਪਾਂ ਉਹ ਚੀਜ਼ਾਂ ਕਰਦੇ ਹਾਂ, ਜੋ ਵੀ ਅਸੀਂ ਗਾਈਡ ਕਰ ਸਕਦੇ ਉਹਦੇ ਬੈਨੀਫਿਟ ਲਈ, ਆਪਣੇ ਬੈਨੀਫਿਟ ਲਈ ਨਹੀਂ ਕਿ ਐਟਲੀਸਟ ਉਹਦੇ ਬੈਨੀਫਿਟ ਲਈ ਕਿ ਅਸੀਂ ਉਹ ਪੈਸਾ ਇਨਵੈਸਟ ਕਰਵਾਈਏ।
ਜੋ ਵੀ ਅਸੀਂ guide ਕਰ ਅੱਛਾ guide। ਤੁਹਾਡੇ ਅਕੋਰਡਿੰਗ ਅੱਜ ਦੇ ਟਾਈਮ ਦੇ ਵਿੱਚ ਇੰਸ਼ੋਰੈਂਸ, life Insurance ਕਿੰਨੀ ਕੁ ਜ਼ਰੂਰੀ ਚੀਜ਼ ਆ?
Life Insurance ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਜ਼ਰੂਰੀ ਹੈ। ਠੀਕ ਹੈ, ਤੁਸੀਂ ਕੁਝ ਪੈਸਾ ਇਨਵੈਸਟ ਕਰ ਰਹੇ ਹੋ, ਠੀਕ ਹੈ, ਤੁਹਾਨੂੰ ਫੋਰ ਐਗਜ਼ਾਮਪਲ ਮੈਂ ਇੱਕ ਐਗਜ਼ਾਮਪਲ ਲੈ ਕੇ ਗੱਲ ਕਰੂੰਗਾ ਕਿ ਜਿਵੇਂ ਤੁਸੀਂ ਮੈਨੂੰ ਦੇ ਰਹੇ ਹੋ 2 ਲੱਖ ਰੁਪਏ ਸਾਲ ਦਾ, ਮੈਂ ਤੁਹਾਨੂੰ ਚਾਹੁੰਦਾ, ਤੁਸੀਂ ਚਾਹੁੰਦੇ ਹੋ ਕਿ ਮੈਨੂੰ ਪੈਸਾ ਮੇਰਾ ਵਧੀਆ ਬਣੇ, ਮੈਡਮ ਮੈਨੂੰ ਪੈਸਾ ਨੂੰ 5 ਸਾਲ ਨਹੀਂ ਛੇੜਨਾ, 5-10 ਸਾਲ ਨਹੀਂ ਛੇੜਨਾ, ਕਿ ਐਟਲੀਸਟ ਉਹ ਪੈਸੇ ਦੀ ਮੇਰੀ ਪ੍ਰੋਟੈਕਸ਼ਨ ਹੈਗੀ ਹੈ ਕਿ ਨਹੀਂ ਹੈਗੀ, ਮੇਰੀ ਫੈਮਿਲੀ ਨੂੰ ਕੀ ਮਿਲੇਗਾ ਪਿੱਛੋਂ। ਮਿਊਚੁਅਲ ਫੰਡ 'ਚ ਆਪਾਂ ਫੋਰ ਐਗਜ਼ਾਮਪਲ ਗੱਲ ਕਰ ਲਈਏ, ਮਿਊਚੁਅਲ ਫੰਡ ਜਿੰਨੇ ਆਪਾਂ FD ਕਰ ਰਹੇ ਹਾਂ, ਮਿਊਚੁਅਲ ਫੰਡ ਕਰ ਰਹੇ ਹਾਂ, ਜਿੰਨੇ ਆਪਾਂ ਪੈਸੇ ਦਿੱਤੇ ਆ, ਸਾਨੂੰ ਕੁਛ ਹੋ ਗਿਆ, ਰੱਬ ਨਾ ਕਰੇ, ਉਹ ਸਾਡੇ ਨੋਮਨੀ ਨੂੰ ਉਨਾ ਪੈਸਾ ਹੀ ਮਿਲਣਾ।
ਜੀ ਜੀ
Life Insurance 'ਚ ਆਪਾਂ ਇਨਵੈਸਟਮੈਂਟ ਵੀ ਕਰ ਰਹੇ ਹਾਂ, ਰਿਟਰਨ ਵੀ ਆਪਾਂ ਨੂੰ ਵੱਧ ਮਿਲ ਰਹੀ ਹੈ, ਪਲੱਸ ਉਹਦੇ 'ਚ ਆਪਾਂ ਨੂੰ life ਕਵਰ ਮਿਲਦਾ 10 ਗੁਣਾ।
ਫੋਰ ਐਗਜ਼ਾਮਪਲ ਮੈਂ
life ਕਵਰ ਬਾਰੇ ਦੱਸੋ ਸਰ, ਇਹ ਕਿੰਨੀ ਕੁ ਏਜ ਦੇ ਬੰਦੇ ਨੂੰ life Insurance ਸ਼ੁਰੂ ਕਰ ਲੈਣਾ ਚਾਹੀਦਾ, life ਕਵਰ ਲੈ ਲੈਣਾ ਚਾਹੀਦਾ? ਜਿਵੇਂ ਆਪਾਂ ਫੋਰਨ ਦੇ ਵਿੱਚ ਦੇਖਦੇ ਹਾਂ ਕਿ ਇੰਸ਼ੋਰੈਂਸ ਕਰਵਾਏ ਬਿਨਾਂ ਇੱਕ ਸਟੂਡੈਂਟ ਵੀ ਥਰੂ ਜਾ ਨਹੀਂ ਸਕਦਾ, ਹਨਾ? ਤੇ ਆਪਣੇ ਲੋਕ ਇਸ ਚੀਜ਼ ਤੋਂ ਭੱਜਦੇ ਆ, ਹਜੇ ਵੀ ਇੰਨੀ ਅਵੇਅਰਨੈਸ ਨਹੀਂ ਹੈਗੀ ਕਿ ਉਹ life Insurance ਖੁਦ ਆ ਕੇ ਕੰਪਨੀਜ਼ ਤੋਂ ਕਰਵਾਉਣ। ਚਲੋ ਹੁਣ ਤਾਂ ਕਾਫੀ ਫਰਕ ਪੈ ਚੁੱਕਿਆ ਹੈ। ਜਦੋਂ ਕੋਈ life Insurance ਵਾਲਾ ਬੰਦਾ ਉਹਨਾਂ ਨੂੰ ਇੱਕ life ਦਾ ਸਾਈਕਲ ਦਾ ਸਾਰਾ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦਾ, ਤਾਂ ਹਰ ਕੋਈ ਪਹਿਲਾਂ ਇੱਕ ਵਾਰੀ ਉਹਨੂੰ ਇਗਨੋਰ ਹੀ ਕਰਦਾ ਹੈ।
ਇਗਨੋਰ ਹੀ ਕਰਦੇ ਆ।
ਹਾਂਜੀ, ਤਾਂ ਉਹਦੇ ਬਾਰੇ ਦੱਸੋ ਵੀ ਇਹ ਕਿੰਨੀ ਕੁ ਜ਼ਰੂਰੀ ਚੀਜ਼ ਆ?
ਦੇਖੋ ਮੈਮ, ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ life Insurance ਅੱਜ ਦੇ ਟਾਈਮ 'ਚ ਤੁਸੀਂ ਇਹ ਨਾ ਸੋਚੋ ਕਿ ਤੁਸੀਂ 5-15 ਸਾਲ ਲਈ ਪੈਸੇ ਕਢਾ ਨਹੀਂ ਸਕਦੇ। ਮਿਨੀਮਮ ਲੋਕ ਇਨ ਪੀਰੀਅਡ 5 ਸਾਲ ਦਾ ਹੁੰਦਾ ਹਰ ਪਾਲਿਸੀ 'ਚ। ਠੀਕ ਹੈ, life Insurance ਤੁਸੀਂ ਪੈਸਾ ਇਨਵੈਸਟ ਕਰ ਰਹੇ ਹੋ, ਮੈਂ ਹੁਣ ਕੋਈ ਪੈਸਾ ਇਨਵੈਸਟ ਕਰ ਰਿਹਾ, ਮੈਂ ਸੋਚ ਰਿਹਾ ਕਿ ਮੈਂ ਆਪਣੇ ਬੱਚੇ ਲਈ ਕਰ ਰਿਹਾ ਕਿ ਬੱਚੇ ਦੀ ਐਜੂਕੇਸ਼ਨ ਲਈ ਕਰ ਰਿਹਾ, ਆਪਣੀ ਮੈਰਿਜ ਲਈ ਕਰ ਰਿਹਾ, ਕੁਛ ਵੀ ਹੈ, ਠੀਕ ਹੈ, ਉਹ ਚੀਜ਼ਾਂ ਲਈ ਜਾਂ ਮੈਂ ਆਪਣੇ ਰਿਟਾਇਰਮੈਂਟ ਲਈ ਕਰ ਰਿਹਾ, ਤਾਂ ਮੈਂ 5-10 ਸਾਲ ਲਈ ਘੱਟੋ ਘੱਟ ਇਨਵੈਸਟਮੈਂਟ ਕਰੂੰਗਾ ਤਾਂ ਮੈਂ life Insurance 'ਚ ਹੀ ਕਰੂੰਗਾ, ਕਿਉਂਕਿ ਮੈਨੂੰ ਉਹਦੇ 'ਚ ਇੱਕ life ਕਵਰ ਮਿਲ ਰਿਹਾ 10 ਗੁਣਾ। ਖੁਦਾ ਨਾ ਖਾਸਤਾ ਮੈਨੂੰ ਕੁਛ ਹੋ ਗਿਆ, ਮੇਰੇ ਨੋਮਨੀ ਨੂੰ ਪੈਸਾ ਮਿਲ ਰਿਹਾ 10 ਗੁਣਾ। ਐਟਲੀਸਟ ਅਗਰ ਪੈਸਾ ਮੇਰਾ ਗਰੋ ਹੋ ਰਿਹਾ। ਅੱਜ ਕੱਲ੍ਹ FD 'ਚ 6, 6.25% ਰੇਟ ਹੈ। ਠੀਕ ਹੈ ਜੀ, ਬਾਕੀ ਚੀਜ਼ਾਂ 'ਚ ਤੁਸੀਂ PPF ਕਰ ਲਓ, ਠੀਕ ਹੈ, PPF 'ਚ ਵੀ 7.25% ਰਿਟਰਨ ਆ, ਬਟ ਉਹਦਾ ਲੋਕ ਇਨ ਹੈ 15 ਸਾਲ ਦਾ, ਤੁਸੀਂ 50% ਕਢਾ ਸਕਦੇ ਹੋ ਆਫਟਰ 6 ਇਅਰ। ਬਟ ਤੁਸੀਂ ਜੇ life Insurance ਕਰੋਗੇ ਤਾਂ ਲੋਕ ਇਨ ਪੀਰੀਅਡ 5 ਇਅਰ ਆ, ਬਟ ਉਹਦੇ 'ਚ ਪੈਸਾ ਬਹੁਤ ਵਧੀਆ ਬਣਦਾ, ਤੁਸੀਂ ਉਹਦੇ 'ਚ ਫੰਡ ਵੀ ਚੇਂਜ ਕਰ ਸਕਦੇ ਹੋ।
ਓਕੇ, ਜਿੱਦਾਂ ਸਰ ਟਰਮ ਇੰਸ਼ੋਰੈਂਸ ਕਰਵਾਉਂਦੇ ਆ ਲੋਕ, ਟਰਮ ਇੰਸ਼ੋਰੈਂਸ ਜਾਂ ਫਿਰ ਇਨਵੈਸਟਮੈਂਟ ਪਲਾਨ ਲੈਂਦੇ ਆ, ਇਹਨਾਂ ਵਿੱਚੋਂ ਕਿਹੜਾ ਬੈਸਟ?
ਦੇਖੋ, ਟਰਮ ਇੰਸ਼ੋਰੈਂਸ ਤੇ ਮੈਂ life Insurance ਨਾਲ ਮੈਟਰ ਕਰਾਂ ਹੈ ਤੇ ਦੋਨੋਂ ਸੇਮ ਚੀਜ਼ ਹੈ, ਠੀਕ ਆ। ਉਹਦੇ 'ਚ ਆਪਾਂ ਨੂੰ ਪੈਸਾ ਵਾਪਸ ਨਹੀਂ ਮਿਲਦਾ term insurance. In life insurance ਜਿਹੜੀ ਪਿਓਰ ਹੈ ਹੁੰਦਾ, ਉਹਦੇ 'ਚ ਆਪਾਂ ਨੂੰ ਪੈਸਾ ਇਨਵੈਸਟ ਜਿਹੜਾ ਕਰਦੇ ਹਾਂ, ਉਹ ਵਾਪਸ ਮਿਲ ਜਾਂਦਾ। ਟਰਮ ਇੰਸ਼ੋਰੈਂਸ ਮੈਂ ਕਹਿੰਦਾ ਮੋਸਟ ਇੰਪੋਰਟੈਂਟ ਆ। ਤੁਸੀਂ ਨੌਕਰੀ ਕਰ ਰਹੇ ਹੋ, ਤੁਹਾਡੇ ਤੇ ਲਾਇਬਿਲਿਟੀਜ਼ ਨੇ, ਠੀਕ ਹੈ, ਰਿਸਪੌਂਸਿਬਿਲਿਟੀਜ਼ ਨੇ ਕੁਝ, ਤੁਸੀਂ ਲੋਨ ਵਗੈਰਾ ਚੱਲ ਰਿਹਾ ਹੋਊਗਾ, ਤੁਸੀਂ ਜਿੰਨੇ ਵੀ ਤੁਹਾਡਾ ਬਣਦਾ life ਕਵਰ ਮਿਨੀਮਮ 50 ਲੱਖ, 30 ਲੱਖ ਜਾਂ ਮੈਂ ਕਹਿੰਦਾ ਲੈ ਕੇ ਰੱਖੋ ਕਿ ਜੇ ਐਟਲੀਸਟ ਤੁਹਾਨੂੰ ਕੁਝ ਹੋ ਜਾਂਦਾ ਤੇ ਜਿਹੜਾ ਟਰਮ ਪਲਾਨ ਆ ਉਹ ਤੁਹਾਡੇ ਫੈਮਿਲੀ ਨੂੰ ਜ਼ਰੂਰ ਮਿਲੇ। ਇਹ ਚੀਜ਼ ਅਵੇਅਰ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਘੱਟ ਹੀ ਹੈ ਲੱਗ ਰਹੀ ਹੈ।
ਜੀ ਜੀ
ਬਟ ਇਹ ਕਿ ਕਰਵਾਉਣਾ ਚਾਹੀਦਾ ਲੋਕਾਂ ਨੂੰ ਕਿ ਟਰਮ ਇੰਸ਼ੋਰੈਂਸ ਕਿ ਆਪਣੀ ਲਾਇਬਿਲਿਟੀ ਨਾ ਕਰੇ ਫੈਮਿਲੀ। ਮੈਂ ਇੱਦਾਂ ਦੇ ਲੋਕੀ ਦੇਖੇ ਮੈਮ, ਜਿੱਦਾਂ ਕਿਸੇ ਦਾ ਲੋਨ ਚੱਲ ਰਿਹਾ ਫੋਰ ਐਗਜ਼ਾਮਪਲ, ਠੀਕ ਹੈ, ਉਹ ਬੰਦੇ ਨੇ ਹੋਮ ਲੋਨ ਲਿੱਤਾ, ਠੀਕ ਹੈ, ਉਹ ਬੰਦੇ ਨੇ ਟਰਮ ਇੰਸ਼ੋਰੈਂਸ ਨਹੀਂ ਕਰਾਇਆ ਕਿ ਨਹੀਂ, ਮੈਨੂੰ ਲੋੜ ਨਹੀਂ ਹੈਗੀ ਕਿ ਮੈਨੂੰ ਕੀ ਹੋਣਾ ਵਾ।
ਮੋਸਟਲੀ ਅਗਲਾ ਕਹਿ ਹੀ ਦਿੰਦਾ ਵੀ ਯੰਗ ਏਜ ਦੇ ਵਿੱਚ ਲੋੜ ਨਹੀਂ ਹੈਗੀ।
ਠੀਕ ਹੈ, ਮੈਨੂੰ ਕੀ ਹੋਣਾ, ਮੈਂ ਤਾਂ ਠੀਕ ਹਾਂ। ਬਿਲਕੁਲ, ਮੈਨੂੰ ਕੀ ਲੋੜ ਹੈ, ਮੈਂ ਤਾਂ ਠੀਕ ਹਾਂ, ਮੈਨੂੰ ਕੋਈ ਬਿਮਾਰੀ ਨਹੀਂ ਹੈਗੀ, ਮੈਂ ਸਵੇਰੇ ਸੈਰ ਤੇ ਜਾਂਦਾ, ਸ਼ਾਮੀ ਜਿਮ ਜਾਂਦਾ, ਮੈਨੂੰ ਕੋਈ ਲੋੜ ਹੀ ਨਹੀਂ ਹੈਗੀ। ਉਹਨਾਂ ਨੇ ਹੋਮ ਲੋਨ ਲਿੱਤਾ ਹੋਇਆ ਸੀ 65 ਲੱਖ ਰੁਪਏ ਦਾ।
65 ਲੱਖ ਦਾ ਲੋਨ ਲਿੱਤਾ। ਜਦੋਂ ਲੋਨ ਹੋਇਆ, 1-2 ਸਾਲ, 1.5 ਸਾਲ ਦੇ ਵਿੱਚ ਵਿੱਚ ਉਹਨਾਂ ਦੀ ਡੈਥ ਹੋ ਗਈ ਹਾਰਟ ਅਟੈਕ ਨਾਲ। ਪਿੱਛੋਂ ਜੋ ਫੈਮਿਲੀ ਸੀ, ਉਹ ਉਸੇ ਘਰ 'ਚ ਰਹਿ ਰਹੀ ਸੀ, ਕਿਉਂਕਿ ਇੱਕੋ ਘਰ ਸੀ ਉਹਨਾਂ ਦਾ। ਬੈਂਕ ਨੂੰ EMI ਨਹੀਂ ਪਹੁੰਚੀ। ਠੀਕ ਹੈ, ਬੈਂਕ ਨੇ ਵਾਰਨਿੰਗ ਦੀ ਲੈਟਰ ਭੇਜੀ, ਇਸ਼ੂ ਕੀਤੀ, ਸਾਰਾ ਕੁਝ ਕੀਤਾ, ਬਟ ਉਹ ਨਹੀਂ ਕਰ ਪਾਏ ਪੇ। ਠੀਕ ਹੈ, ਨਾ ਘਰ ਸੇਲ ਕਰ ਸਕਦੇ ਸੀ। ਠੀਕ ਹੈ, ਉਹ ਪ੍ਰਾਪਰਟੀ ਬੈਂਕ ਕੋਲ ਸੀ ਤੇ ਉਹਨਾਂ ਨੇ ਸਾਰਾ ਸਾਰਾ ਕੁਝ ਵੇਚ ਕੇ ਚਾਹੁੰਦੇ ਸੀ ਕਿ ਅਸੀਂ ਲੋਨ ਉਤਾਰ ਦਈਏ ਜੋ ਪ੍ਰਾਪਰਟੀ, ਪਰ ਨਹੀਂ ਕਰ ਪਾਏ। ਬੈਂਕ ਨੇ ਕੀ ਕੀਤਾ, ਉਹਨਾਂ ਨੂੰ ਉੱਥੋਂ ਘਰੋਂ ਕੱਢ ਕੇ ਲੀਜ਼ ਤੇ ਸਾਰਾ, ਮਤਲਬ ਸਾਰਾ ਕੁਝ ਬੰਦ ਕਰਤਾ ਘਰ ਉਹਨਾਂ ਦਾ। ਮਤਲਬ ਉਹ ਫੈਮਿਲੀ ਅੱਜ ਕਿਰਾਏ ਤੇ ਰਹਿ ਰਹੀ ਹੈ।
ਹਾਂ, ਦੇਖੋ ਵੀ ਜਦੋਂ ਬੰਦੇ ਨੇ ਘਰ ਬਣਾਉਣਾ ਸ਼ੁਰੂ ਕੀਤਾ ਸੀ, ਉਹਨੇ ਇਹ ਚੀਜ਼ ਤਾਂ ਸੋਚੀ ਨਹੀਂ ਸੀਗੀ ਵੀ ਮੇਰੀ ਫੈਮਿਲੀ ਨੂੰ ਕਦੇ ਇਦਾਂ ਵੀ ਟਾਈਮ ਦੇਖਣਾ
ਦੇਖੋ ਮੈਮ, ਇਹ ਚੀਜ਼ਾਂ ਅਨਸਰਟਨ ਨੇ। ਠੀਕ ਹੈ, ਇਹ ਚੀਜ਼ਾਂ ਆਪਾਂ ਕਦੇ ਸੋਚ ਕੇ ਇਹ ਤੇ ਨਹੀਂ ਸੋਚ ਸਕਦੇ ਕਿ ਅੱਜ ਆ ਜਾਏਗੀ, ਕੱਲ੍ਹ ਆ ਜਾਏਗੀ। ਠੀਕ ਹੈ ਜੀ, ਹੈ ਤਾਂ ਸੱਚ ਹੈ।
ਜੇ ਇਹਦੇ ਅਗੇਂਸਟ ਜਾਂ ਇਹਦੇ ਉਲਟ ਜੇ ਉਸੇ ਬੰਦੇ ਨੇ life ਕਵਰ ਵੀ ਲਿਆ ਹੁੰਦਾ, ਤਾਂ ਉਹ life ਕਵਰ ਨਾਲ ਉਹਦੀ ਸਾਰੀ ਇੰਸਟਾਲਮੈਂਟਸ
ਬਿਲਕੁਲ, ਸਾਰੀ ਇੰਸਟਾਲਮੈਂਟਸ ਪੇ ਹੋ ਜਾਣੀਆਂ ਸੀ।
ਪੇ ਹੋ ਜਾਣੀ ਸੀ।
ਕੁਝ ਕ੍ਰੈਡਿਟ ਜੋ ਲੋਨ ਹੁੰਦਾ, ਬੈਂਕ ਵਾਲੇ ਅਪਰੋਚ ਕਰਦੇ, ਖੁਦ ਅਪਰੋਚ ਕਰਦੇ ਆ। ਬਟ ਉਹ ਕਹਿੰਦੇ ਕਿ ਨਹੀਂ, ਅਸੀਂ ਨਹੀਂ ਲੈਣੀ ਇੰਸ਼ੋਰੈਂਸ, ਤੁਸੀਂ ਸਾਡਾ ਲੋਨ ਕਰਨਾ ਕਰੋ।
It means that ਕਿ ਜਦੋਂ ਆਪਾਂ ਕੋਈ ਵੀ ਹਾਊਸ ਲੋਨ ਜਾਂ ਫਿਰ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਲੋਨ ਲੈਂਦੇ ਆ, ਉਹਦੇ ਨਾਲ ਤਾਂ ਸਾਨੂੰ ਓਨਾ ਕੁ ਕਵਰ ਬਹੁਤ ਜ਼ਿਆਦਾ
ਬਹੁਤ ਜ਼ਰੂਰੀ ਆ। ਦੇਖੋ, ਉਹ ਚੀਜ਼ ਨਾ ਤੁਹਾਨੂੰ ਲੋਨ ਦੇ ਵਿੱਚ ਐਡ ਔਨ ਹੋ ਜਾਂਦੀ, ਜੇ ਤੁਸੀਂ ਹੋਮ ਲੋਨ ਲੈ ਰਹੇ ਹੋ ਨਾ, ਉਹ ਤੁਹਾਡੀ ਲੋਨ ਦੇ ਵਿੱਚ ਐਡ ਹੋ ਜਾਂਦੀ ਹੈ। ਠੀਕ ਹੈ, ਉਹ ਤੇ ਲੈਣਾ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ 'ਚ। ਠੀਕ ਹੈ, ਹੁਣ Health Insurance ਦੇਖ ਲਓ। ਠੀਕ ਹੈ, Health Insurance ਬਿਫੋਰ ਕਰੋਨਾ ਕਿਸੇ ਨੂੰ ਅਵੇਅਰ ਨਹੀਂ ਠੀਕ ਹੈ, ਅੱਜ ਆਫਟਰ ਕਰੋਨਾ ਲੋਕਾਂ ਨੂੰ ਇੰਨੀ ਅਵੇਅਰਨੈਸ ਹੋ ਚੁੱਕੀ ਹੋਈ ਨਾ, ਤੇ ਉਹ ਲੋਕੀ ਹੁਣ Health Insurance ਹਰ ਕਿਸੇ ਦਾ ਹੈਗਾ ਹੀ ਹੈਗਾ।
ਨਹੀਂ, ਕੁਝ ਵੀ ਪਤਾ ਸੀ।
ਠੀਕ ਹੈ, ਮੈਂ ਇੱਕ ਕੰਪਨੀ ਚ ਵਿੱਚ ਜੋਬ ਕੀਤੀ ਸੀ, 2 ਕੁ ਮਹੀਨੇ ਕੀਤੀ ਸੀ, ਮੈਂ ਨਾਮ ਨਹੀਂ ਲੂੰਗਾ। ਤੇ 2 ਮੰਥ ਕੀਤੀ ਸੀ, ਬਟ ਉੱਥੇ ਕੀ ਸੀ, ਉਹ ਜੋਬ ਮੈਂ ਇਸ ਲਈ ਛੱਡੀ ਸੀ ਕਿਉਂਕਿ ਉਹਦੇ 'ਚ ਫੈਮਿਲੀ ਟਾਈਮ ਨਹੀਂ ਸੀ ਬਸ ਮੇਰੇ ਲਈ। ਉਹਨਾਂ ਦਾ ਸੈਚਰਡੇ ਸੰਡੇ ਮੈਂਡੇਟਰੀ ਸੀ। ਮੰਡੇ ਟੂ ਫਰਾਈਡੇ ਵਿੱਚ ਇੱਕ ਵੀਕ ਆਫ ਸੀ, ਉਹਦੇ 'ਚ ਵੀ ਜੀਣ ਨਹੀਂ ਦਿੰਦੇ ਸੀ। ਉਹ ਕਹਿੰਦਾ ਨਹੀਂ, ਕੰਮ ਤੇ ਆਓ, ਕੰਮ ਜ਼ਰੂਰੀ। ਉੱਥੇ Health Insurance ਦਾ ਹੀ ਮੇਰਾ ਡਿਪਾਰਟਮੈਂਟ ਸੀ। ਠੀਕ ਹੈ, ਉਹ Health Insurance ਲੋਕਾਂ ਦੇ ਇੰਨੇ ਫੋਨ ਆਉਂਦੇ ਸੀ ਨਾ ਕਿ ਸਰ, ਮੇਰੀ Health Insurance ਕਰਵਾਉਣੀ ਹੈ, ਇਹ ਕਰਵਾਉਣੀ ਹੈ। ਮੈਨੂੰ ਉਸ ਚੀਜ਼ ਦਾ ਉਸ ਦਿਨ ਪਤਾ ਲੱਗਾ ਕਿ ਲੋਕਾਂ 'ਚ ਅਵੇਅਰਨੈਸ ਆ ਗਈ ਹੈ Health Insurance. ਦੇਖੋ, Health Insurance ਇਸ ਲਈ ਜ਼ਰੂਰੀ ਹੈ, ਤੁਸੀਂ ਫੋਰ ਐਗਜ਼ਾਮਪਲ ਤੁਹਾਨੂੰ ਕੁਝ ਦਿੱਕਤ ਹੋ ਰਹੀ ਹੈ, ਤੁਹਾਡੀ ਸੇਵਿੰਗ ਹੈ, ਉਹ ਇੱਕ ਬਿਮਾਰੀ ਐਸੀ ਕੋਈ ਲੱਗ ਜੇ ਨਾ, ਉਹ ਤੁਹਾਡੀ ਪੂਰੀ ਉਮਰ ਦੀ ਕਮਾਈ ਖਾਣ ਦੀ ਹਿੰਮਤ ਰੱਖਦਾ। ਉਹ ਤੁਸੀਂ ਆਪਣੇ
ਕਈ ਲੋਕਾਂ ਨੂੰ ਤਾਂ ਸਰ ਮੈਂ ਇਹ ਵੀ ਕਹਿੰਦੇ ਸੁਣਿਆ ਹੈ ਕਿ 3 ਸਾਲ ਹੋ ਗਏ, 4 ਸਾਲ ਹੋ ਗਏ ਇੰਸ਼ੋਰੈਂਸ ਕਰਵਾਈ ਨੂੰ, ਇੰਨਾ ਪੈਸਾ ਭਰਤਾ, ਕੰਮ ਤਾਂ ਕਿਸੇ ਆਇਆ ਨਹੀਂਗਾ, ਹਨਾ?
ਕਿਉਂਕਿ
ਵੀ ਉਹ ਉਸ ਦੇ ਉਲਟ ਇਹ ਨਹੀਂ ਸੋਚਦੇ ਵੀ ਅਸੀਂ ਵਾਹਿਗੁਰੂ ਨੂੰ ਅਰਦਾਸ ਕਰੀਏ ਕਿ ਇਹ ਪੈਸਾ ਸਾਡੇ ਕੰਮ ਹੀ ਨਾ ਆਵੇ, ਹਨਾ?
ਬਿਲਕੁਲ।
ਵੀ ਸਾਨੂੰ ਕਦੇ ਹਸਪੀਟਲ ਨਾ ਜਾਣਾ ਪਵੇ।
ਤੇ ਉਹ ਉਲਟਾ ਇਹ ਸੋਚਦੇ ਆ ਵੀ ਸਾਡਾ ਜਿਹੜਾ 50-60 ਹਜ਼ਾਰ ਰੁਪਏ ਚੱਲਿਆ ਗਿਆ ਕੰਪਨੀ ਵੱਲ, ਉਹ ਐਕਸਟਰਾ ਹੀ ਚੱਲਿਆ ਗਿਆ, ਅਸੀਂ ਕੋਈ ਦਵਾਈ ਨਹੀਂ ਲਈ, ਕੋਈ ਹਸਪੀਟਲ ਨਹੀਂ ਗਏ। ਸਰ, ਇਹ ਕਲੇਮ ਜਲਦੀ ਇਹ ਹੋ ਜਾਂਦੇ ਹੈਗੇ?
ਇਹ ਚੀਜ਼ਾਂ ਨੇ।
ਜਿਵੇਂ ਆਪਾਂ ਦੇਖਦੇ ਹਾਂ ਵੀ ਕਾਫੀ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਕਲੇਮ ਸੈਟਲਮੈਂਟ।
ਦੇਖੋ ਮੈਮ, ਦੇਖੋ ਮੈਮ, ਕੰਪਨੀ ਮੈਟਰ ਕਰਦੀ ਆ। ਕੰਪਨੀ ਮੈਟਰ ਕਰਦੀ ਸੀ ਕਿਹੜੀ ਕੰਪਨੀ 'ਚ ਲੈ ਰਹੇ ਹੋ। ਹੁਣ ਮੈਂ ਤਾਂ ਜੇ ਤੁਹਾਨੂੰ ਰੈਕਮੈਂਡ ਵੀ ਕਰਾਂ ਨਾ, ਤੇ HDFC Ergo ਹੈ, ਠੀਕ ਹੈ, ਆਦਿੱਤਿਆ ਬਿਰਲਾ ਇੰਸ਼ੋਰੈਂਸ ਹੈ, ਨੀਵਾ ਬੂਪਾ ਹੈ, ਸਟਾਰ ਹੈਲਥ ਹੈ, ਠੀਕ ਹੈ ਜੀ। ਇਹ ਟੋਪ ਕੇਅਰ ਹੈਗੀ ਹੈ, ਕੇਅਰ ਬਹੁਤ ਵਧੀਆ ਕੰਪਨੀਆਂ ਨੇ। ਠੀਕ ਹੈ, ਜਿਹੜੀ ਇਹਨਾਂ ਕੰਪਨੀ 'ਚ ਤੁਸੀਂ ਕਰ ਸਕਦੇ ਹੋ। ਤੁਸੀਂ ਛੋਟੀ ਮੋਟੀ ਕੰਪਨੀ 'ਚ ਕਰੋਗੇ ਨਾ, ਉੱਥੇ ਕਲੇਮ ਰੇਸ਼ੋ ਤੁਸੀਂ ਆਉਂਦੇ ਹੁੰਦਾ। ਸਭ ਤੋਂ ਵੱਡੀ ਹੁੰਦੀ ਚੀਜ਼ ਤੁਹਾਡੀ ਅਵੇਅਰਨੈਸ। ਤੁਹਾਨੂੰ ਅਵੇਅਰਨੈਸ ਨਹੀਂ ਹੁੰਦੀ ਕਿ ਮੈਨੂੰ ਇਹ ਬੰਦਾ ਕੋਈ ਦੇ ਕੇ ਜਾ ਰਿਹਾ Health Insurance।
ਬਿਲਕੁਲ ਸਰ, ਜਿਹੜੇ ਬੰਦੇ ਨੂੰ, ਸਪੋਜ਼ ਕਰੋ, ਜਿਹੜੇ ਬੰਦੇ ਨੂੰ ਪਤਾ ਹੀ ਨਹੀਂ, ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਵੀ life ਇੰਸ਼ੋਰੈਂਸ ਤੇ Health Insurance 'ਚ ਫਰਕ ਕੀ ਆ, ਤੇ ਉਹਨੂੰ ਅਦਰ ਕੰਪਨੀਜ਼ ਦਾ ਕੀ ਪਤਾ ਹੋਊਗਾ ਵੀ ਕਿਹੜੀ ਕੰਪਨੀ ਆ, ਕਿੱਥੇ ਮੈਂ ਜਾ ਕੇ ਇੰਸ਼ੋਰੈਂਸ ਕਰਵਾਉਣੀ ਆ।
ਫਰਕ ਕੀ ਆ,
ਉਹਨਾਂ ਨੂੰ ਤਾਂ ਜੇ ਕੋਈ ਸਾਹਮਣੇ ਵਾਲਾ ਵਧੀਆ ਗਾਈਡ ਕਰਨ ਵਾਲਾ ਮਿਲ ਗਿਆ ਤਾਂ ਉਹਨੇ ਉਸ ਚੀਜ਼ ਦੇ
ਮੈਮ, ਉਹੀ ਗੱਲ ਮੈਂ, ਕੋਈ ਬੰਦਾ ਆਪਣੇ ਫਾਇਦੇ ਲਈ ਨਾ ਕੁਝ ਵੀ ਕਰ ਸਕਦੇ ਆ। ਠੀਕ ਹੈ, ਕਈ ਜਿਹੜੇ ਫਾਇਦੇ ਆਪਣੇ ਕਰਕੇ ਜਾਂਦੇ, ਉਹੀ ਲੋਕੀ ਕਹਿੰਦੇ ਕਿ ਅਸੀਂ ਇੰਸ਼ੋਰੈਂਸ ਨਹੀਂ ਕਰਨੀ, ਕਿਉਂਕਿ ਉਹਨਾਂ ਨੂੰ ਨੁਕਸਾਨ ਆਉਂਦਾ, ਉਹ ਆਪਣੀ ਜਗ੍ਹਾ ਠੀਕ ਵੀ ਹੁੰਦੇ ਆ। ਠੀਕ ਹੈ, ਹੁਣ ਜਿੱਦਾਂ Health Insurance 'ਚ ਕੋ ਪੇਮੈਂਟ ਹੁੰਦੀ ਹੈ। ਫੋਰ ਐਗਜ਼ਾਮਪਲ, ਮੈਂ ਕੋਈ Health Insurance ਲਿੱਤੀ ਆ, ਮੇਰਾ 100% ਕਲੇਮ ਹੈ, ਕੰਪਨੀ ਦਊਗੀ, 1 ਰੁਪਿਆ ਵੀ ਮੈਨੂੰ ਆਪਣੇ ਵੱਲੋਂ ਨਹੀਂ ਦੇਣਾ ਪਊਗਾ।
ਹਾਂਜੀ, ਆਪਣਾ ਹਾਂਜੀ, ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ ਤੁਸੀਂ ਇਹ ਦੱਸੋ ਜੀ, ਜਦੋਂ ਕਿਸੇ ਨੇ ਵੀ Health Insurance ਇੱਕ ਪਲਾਨ ਲੈਣਾ ਹੈ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇਖ ਸਕਣ ਕਿ ਆਪਣੇ ਜੋ ਵੀ ਉਹਨਾਂ ਨੂੰ ਅਸਿਸਟ ਕਰ ਰਿਹਾ ਹੈ, ਕੋਈ RM ਆ, ਕੋਈ ਵੀ ਹੈ, ਉਹ ਤੋਂ ਕੀ ਕੀ ਪੁੱਛ ਸਕਣ ਕਿ ਆਪਣਾ ਪਲਾਨ ਲੈਣ ਤੋਂ ਪਹਿਲਾਂ 15, 20, 25, 30 ਹਜ਼ਾਰ ਰੁਪਏ ਅਗਰ ਕੋਈ ਪੇ ਕਰ ਰਿਹਾ, ਉਹਨੂੰ ਜਿੱਦਾਂ ਰੂਮ ਰੈਂਟ ਕੈਪਿੰਗ ਵਗੈਰਾ ਹੁੰਦੀ ਹੈ, ਉਹਦੇ ਬਾਰੇ ਵਿੱਚ ਥੋੜਾ ਜਿਹਾ ਦੱਸੋ।
ਜਿਹਦੇ 'ਚ ਦੇਖੋ, ਮੈਂ ਤਾਂ ਇਹੀ ਕਹੂੰਗਾ ਸਾਰਿਆਂ ਨੂੰ ਕਿ ਜਿਹੜੇ ਤੁਸੀਂ ਵੀ ਜਦੋਂ ਵੀ Health Insurance ਲੈ ਰਹੇ ਹੋ, ਉਹਦੇ 'ਚ ਪਹਿਲੀ ਚੀਜ਼ ਤਾਂ ਇਹੀ ਹੋਣੀ ਚਾਹੀਦੀ, ਤੁਹਾਡੀ ਕੋ ਪੇਮੈਂਟ ਕੋਈ ਨਹੀਂ ਹੋਣੀ ਚਾਹੀਦੀ। ਠੀਕ ਹੈ, ਤੇ ਕੋ ਪੇਮੈਂਟ ਦਾ ਮਤਲਬ ਹੋ ਗਿਆ, ਜੇ ਫੋਰ ਐਗਜ਼ਾਮਪਲ ਕੋਈ ਲੱਖ ਰੁਪਏ ਦਾ ਕਲੇਮ ਆ ਰਿਹਾ, ਉਹਦੇ 'ਚ ਜੇ 20% ਦੀ ਕੋ ਪੇਮੈਂਟ ਹੈ, 80,000 ਰੁਪਇਆ ਕੰਪਨੀ ਪੇ ਕਰੇਗੀ, 20,000 ਰੁਪਇਆ ਜਿਹੜਾ ਉੱਪਰਲਾ 20% ਉਹ ਤੁਹਾਨੂੰ ਪੇ ਕਰਨਾ ਪਏਗਾ। ਠੀਕ ਹੈ, ਪਹਿਲੀ ਚੀਜ਼, ਸਭ ਤੋਂ ਮੇਨ ਚੀਜ਼ ਇਹੀ ਹੁੰਦੀ ਹੈ ਕਿ ਕੋ ਪੇਮੈਂਟ ਨਾ ਹੋਵੇ।
ਕੋ ਪੇਮੈਂਟ ਪੁੱਛੋ ਪਹਿਲਾਂ ਤੁਸੀਂ ਆਪਣੇ ਕੰਪਨੀ ਨੂੰ।
ਹਾਂ, ਕੋ ਪੇਮੈਂਟ ਪੁੱਛੋ ਕਿ 100% ਕਲੇਮ ਕੈਸ਼ਲੈਸ ਹੋਣਾ ਚਾਹੀਦਾ। ਠੀਕ ਹੈ, ਚੀਜ਼ ਇਹ। ਦੂਜੀ ਆਪਣੇ ਪ੍ਰੀ ਹਸਪੀਟਲਾਈਜੇਸ਼ਨ ਔਰ ਪੋਸਟ ਹਸਪੀਟਲਾਈਜੇਸ਼ਨ। ਫੋਰ ਐਗਜ਼ਾਮਪਲ, ਕਿਸੇ ਨੂੰ ਕੁਝ ਸਰਜਰੀ ਵਗੈਰਾ ਦੱਸੀ ਹੈ, ਠੀਕ ਹੈ, ਉਹਦੇ 2 ਮਹੀਨੇ ਪਹਿਲਾਂ ਦੇ ਖਰਚੇ ਤੇ ਆਪਰੇਸ਼ਨ ਹੋਣ ਤੋਂ ਬਾਅਦ ਦੇ 6 ਮਹੀਨੇ ਦੇ ਖਰਚੇ, ਉਹ ਸਾਰੀ ਕੰਪਨੀ ਚੱਕਦੀ ਹੈ। ਬਟ ਉਹਦੇ ਲਈ ਆਪਾਂ ਨੂੰ ਰਿੰਬਰਸਮੈਂਟ ਪਾਉਣੀ ਪੈਂਦੀ ਹੈ। ਜਿਹੜਾ ਹਸਪੀਟਲ ਐਡਮਿਟ ਰਹੋਗੇ, ਸਰਜਰੀ ਦਾ, ਉਹਦੇ ਕੈਸ਼ਲੈਸ
ਹਾਂਜੀ, ਉਹ ਤਾਂ ਹੋ ਹੀ ਜਾਣਾ, ਹਾਂਜੀ।
ਠੀਕ ਹੈ, ਉਹਦੇ ਜਿਹੜੇ ਪਹਿਲੇ ਦੇ ਖਰਚੇ, ਬਾਅਦ ਦੇ ਖਰਚੇ, ਉਹ ਅਕਾਊਂਟ ਤੋਂ ਖਰਚੇ ਉਹ ਵੱਧ ਹੁੰਦੇ ਆ।
ਉਹ ਵੀ ਅਸੀਂ ਲੈ ਸਕਦੇ ਉਹ ਵੀ ਅਸੀਂ ਲੈ ਸਕਦੇ ਓਕੇ, ਇਹ ਚੀਜ਼ਾਂ ਦਾ ਸਾਰਿਆਂ ਨੂੰ ਪਤਾ ਨਹੀਂ ਹੋਣਾ।
ਉਹ ਵੀ ਲੈ ਸਕਦੇ ਕੰਪਨੀ ਤੋਂ। ਇਹ ਚੀਜ਼ਾਂ ਨਹੀਂ ਪਤਾ ਹੁੰਦੀਆਂ।
ਓਕੇ, ਨਾ ਹੀ ਕੋਈ ਗਾਈਡ ਕਰਦਾ ਉਸ ਲੈਵਲ ਤੇ।
ਠੀਕ ਹੈ। ਤੀਜਾ ਆ ਗਿਆ ਮੈਮ ਰੂਮ ਰੈਂਟ, ਜਿਹਦੇ ਚ ਕੈਪਿੰਗ ਬਹੁਤ ਜ਼ਿਆਦਾ ਹੁੰਦੀ ਹੈ। ਕਈਆਂ 'ਚ ਤੇ ਹੁੰਦੀ ਹੈ ਕਿ ਤੁਸੀਂ ਇਕੱਲਾ ਜਨਰਲ ਵਾਰਡ ਹੀ ਲੈ ਸਕਦੇ ਹੋ, ਉਸ ਤੋਂ ਉੱਪਰ ਨਹੀਂ ਲੈ ਸਕਦੇ, ਜਾਂ ਸ਼ੇਅਰਿੰਗ ਵਾਲਾ ਰੂਮ ਲੈ ਸਕਦੇ ਹੋ, ਡੀਲਕਸ ਹੋ ਗਿਆ।
ਇਹ ਚੀਜ਼ਾਂ ਮੇਬੀ ਪਾਲਿਸੀ ਦੇ ਵਿੱਚ ਲਿਖੀਆਂ ਹੋਣਗੀਆਂ, ਪਰ ਆਮ ਲੋਕ ਤਾਂ ਪੜ੍ਹ ਨਹੀਂ ਸਕਦੇ।
ਨਹੀਂ ਪੜ੍ਹ ਸਕਦੇ ਮੈਮ। ਇਹ ਅਵੇਅਰਨੈਸ ਜਿਹੜਾ ਦੱਸਣ ਆਇਆ ਜਾਂ ਜਿਹੜਾ ਪਰਚੇਸ ਸੇਲ ਕਰਨ ਆਇਆ, ਉਹੀ ਦੱਸ ਸਕਦਾ। ਅਦਰਵਾਈਜ਼ ਤੁਸੀਂ ਕੁਛ ਨਹੀਂ ਦੱਸ ਸਕਦੇ। ਜਾਂ ਤਾਂ ਜਿਹਨੂੰ ਪਤਾ ਵਾ ਉਹ ਪੁੱਛ ਲੇਗਾ। ਉਹ ਕਈਆਂ ਨੂੰ ਨਹੀਂ ਪਤਾ। ਠੀਕ ਹੈ ਜੀ। ਤੇ ਉਹਦੇ 'ਚ ਕੀ ਹੁੰਦਾ ਕਿ ਰੂਮ ਕੈਪਿੰਗ ਹੋਣੀ ਬਹੁਤ, ਮਤਲਬ ਮੈਂ ਤਾਂ ਕਹਿੰਦਾ ਬੇਕਾਰ ਹੈ। ਕਸਟਮਰ ਦੀ ਮਰਜ਼ੀ ਹੈ, ਜਿਹੜਾ ਮਰਜ਼ੀ ਲਵੇ, ਤੁਸੀਂ ਦੇ ਦਿਓ, ਕੋਈ ਕੈਪਿੰਗ ਨਹੀਂ ਹੈਗੀ ਰੂਮ ਦੀ। ਉਹ ਚਾਹੇ ਪ੍ਰਾਈਵੇਟ ਲਵੇ, ਚਾਹੇ ਡੀਲਕਸ ਲਵੇ, ਚਾਹੇ ਲਵੇ, ਖਰਚਾ ਪਾਲਿਸੀ 'ਚ ਜਾਣਾ। ਤੇ ਜੀ ਉਹਦੇ 'ਚ ਮੈਮ ਰਾਈਡਰ ਐਡ ਹੁੰਦਾ ਵਾ, ਠੀਕ ਹੈ। ਇੱਕ ਹੁੰਦਾ ਵਾ ਜਾਂ ਨਾਨ ਕੰਜ਼ੰਪਸ਼ਨ ਹੁੰਦਾ ਵਾ ਰਾਈਡਰ, ਜਿਹਦੇ 'ਚ ਸੂਈਆਂ ਹੋ ਗਿਆ, ਕੋਟਨ ਹੋ ਗਿਆ, ਤੇ ਟੂਲਸ ਵਗੈਰਾ, ਕੋਈ ਸਰਜਰੀ ਟਾਈਮ ਵੇਲੇ ਕੰਮ ਹੁੰਦਾ। ਇਹ ਖਰਚਾ ਜਿੱਦਾਂ ਡਾਕਟਰ ਦੀ ਕਿਟਸ ਹੋ ਗਈਆਂ, ਉਹ ਸਾਰਾ ਪੇਸ਼ੈਂਟ ਦੇ ਹੀ ਖਰਚਾ ਹੁੰਦਾ ਵਾ। ਠੀਕ ਆ। ਉਹਦਾ ਰਾਈਡਰ ਅਲੱਗ ਹੁੰਦਾ ਵਾ, ਉਹ ਐਜ਼ ਪਰ ਏਜ ਹੁੰਦਾ ਵਾ। ਉਹ ਉੱਪਰ ਤੁਸੀਂ ਲਓਗੇ ਤੇ ਤੁਹਾਨੂੰ ਖਰਚਾ ਐਕਸਟਰਾ ਨਹੀਂ ਪੇ ਕਰਨਾ ਨਹੀਂ ਪਏਗਾ।
ਥੋੜ੍ਹਾ ਬਹੁਤਾ extra pay।
ਉਹ ਤਕਰੀਬਨ ਬਿੱਲ ਵੀ 15 ਤੋਂ 20 ਹਜ਼ਾਰ ਰੁਪਏ ਬਣਦਾ।
ਅੱਜ ਦੇ ਪੋਡਕਾਸਟ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਾਂਗੇ ਤੁਹਾਨੂੰ ਇੱਕ ਨਵੀਂ ਸ਼ਖਸੀਅਤ ਦੇ ਨਾਲ ਨਵੇਂ ਪੋਡਕਾਸਟ ਦੇ ਵਿੱਚ। Thank you.